ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Panj Pani Tv ਤੇ ਅੱਜ ਧੋਬੀਆਣਾ ਬਸਤੀ ਦੇ ਵਿੱਚ ਪਹੁੰਚੇ ਅਸੀਂ ਤੇ ਅੱਜ ਇੱਥੇ ਫਿਰ ਬੁਲਡੋਜ਼ਰ ਐਕਸ਼ਨ ਹੋਣਾਗਾ। ਨਜਾਇਜ਼ ਕਬਜ਼ੇ ਹਟਾਉਣੇ ਆ ਪ੍ਰਸ਼ਾਸਨ ਵੱਲੋਂ ਜਿਹੜੇ ਧੋਬੀਆਣਾ ਬਸਤੀ ਦੇ ਵਿੱਚ ਹੈ ਤੇ ਜਿਨ੍ਹਾਂ ਤੇ ਨਸ਼ੇ ਦੇ ਕੇਸ ਵੀ ਦਰਜ ਨੇ। ਪਹਿਲਾਂ ਵੀ ਇੱਥੇ ਕਈ ਵਾਰ ਇਹ ਬੁਲਡੋਜ਼ਰ ਐਕਸ਼ਨ ਹੋ ਚੁੱਕਿਆ, ਪੁਲਿਸ ਫੋਰਸ ਪੂਰੀ ਪਹੁੰਚ ਚੁੱਕੀ ਹੈ ਇੱਥੇ ਤੇ ਐਸਪੀ ਸਿਟੀ, ਡੀਐਸਪੀ।
2023 ਤੋਂ ਲੈ ਕੇ ਹੁਣ ਤੱਕ 14 ਕਰੋੜ ਦੇ ਕਰੀਬ ਨਸ਼ਾ ਤਸਕਰਾਂ ਵੱਲੋਂ ਬਣਾਈ ਗਈ ਸੀਗੀ, ਉਹਨੂੰ ਅਸੀਂ ਜਿਹੜਾ 68 F NDPS act ਦੇ ਤਹਿਤ ਅਸੀਂ ਪ੍ਰਾਪਰਟੀ ਜਿਹੜੀ ਫਰੀਜ਼ ਕਰਵਾਈ ਗਈ ਹੈ। ਸੋ ਲਗਾਤਾਰ ਸਾਡੇ ਵੱਲੋਂ ਜਿਹੜਾ ਇਹ ਐਕਸ਼ਨ ਹੈ ਅਗੇਂਸਟ ਡਰੱਗਸ ਚੱਲ ਰਿਹਾ ਹੈ। ਉਸੇ ਦੇ ਵਿੱਚ ਹੀ ਪਹਿਲਾਂ ਵੀ ਅਸੀਂ ਚਾਰ ਵਾਰ ਜਿਹੜਾ ਹੈਗਾ ਧੋਬੀਆਣਾ ਬਸਤੀ ਦੇ ਵਿੱਚ ਅਲੱਗ-ਅਲੱਗ ਜਿਹੜੇ ਨਸ਼ਾ ਤਸਕਰ ਸੀਗੇ, ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਹਨਾਂ ਦੇ ਘਰ ਜਿਹੜੇ ਸੀਗੇ ਉਹ ਖਾਲੀ ਕਰਵਾਏ ਗਏ ਸੀ, ਨਜਾਇਜ਼ ਕਬਜ਼ੇ ਹਟਾਏ ਗਏ ਸੀਗੇ। ਉਸੇ ਲੜੀ ਦੇ ਤਹਿਤ ਹੀ ਅੱਜ ਮਨਜੀਤ ਕੌਰ, ਜੋ ਕਿ ਹੈਗੀ ਹੈ ਗਲੀ ਨੰਬਰ 1 ਧੋਬੀਆਣਾ ਬਸਤੀ ਦੇ ਵਿੱਚ, ਜਿਹਦਾ ਕਿ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਸ ਦੇ ਨਜਾਇਜ਼ ਕਬਜ਼ੇ ਨੂੰ ਅੱਜ ਖਾਲੀ ਕਰਵਾਇਆ ਜਾ ਰਿਹਾ ਹੈ।
ਇਸੀ ਗਲੀ ਦੇ ਵਿੱਚ ਕਿੰਨੇ ਕੁ ਮਕਾਨ ਤੁਸੀਂ ਪਹਿਲਾਂ ਵੀ ਢਾਹ ਤੇ ਗਏ, ਹੁਣ ਕਿੰਨੇ ਕੁ?
ਸਰ ਗੱਲ
ਇਸ ਜਿਹੜੀ ਇਹ ਪਾਰਟਿਕੂਲਰ ਗਲੀ ਹੈ, ਇਸ ਦੇ ਵਿੱਚ ਪਹਿਲਾਂ ਚਾਰ ਜਿਹੜੇ ਮਕਾਨ ਸੀਗੇ ਜਿਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀ, ਚਾਹੇ ਉਹ ਗੁਰਪ੍ਰੀਤ ਕੌਰ ਦਾ ਘਰ ਹੋਵੇ ਜਾਂ ਹਰਬੰਸ ਕੌਰ ਦਾ ਘਰ ਸੀਗਾ, ਉਹਨਾਂ ਦੇ ਨਜਾਇਜ਼ ਕਬਜ਼ੇ ਅਸੀਂ ਖਾਲੀ ਕਰਵਾਏ ਸੀਗੇ। ਅੱਜ ਜਿਹੜਾ ਹੈਗਾ ਇਹ ਲਗਾਤਾਰ ਸਾਡੀ ਇਸ ਮੁਹਿੰਮ ਦੇ ਵਿੱਚ ਥਰਡ ਅਟੈਂਪਟ ਹੈਗੀ ਜਿਹੜੀ ਇਸ ਤੇ ਧੋਬੀਆਣਾ ਬਸਤੀ ਦੇ ਵਿੱਚ ਹੀ ਅਸੀਂ ਕਰ ਰਹੇ ਹਾਂ, ਕਿਉਂਕਿ ਧੋਬੀਆਣਾ ਬਸਤੀ ਜਿਹੜਾ ਸੀਗਾ ਸ਼ਹਿਰ ਦੇ ਵਿੱਚ ਇੱਕ ਹੌਟ ਸਪੌਟ ਸੀਗਾ ਡਰੱਗਸ ਦਾ। ਕਾਫੀ ਜ਼ਿਆਦਾ ਕੰਪਲੇਂਟਸ ਮਿਲਦੀਆਂ ਸੀਗੀਆਂ, ਕਾਫੀ ਜ਼ਿਆਦਾ ਨਸ਼ੇ ਦੀ ਸ਼ਿਕਾਇਤ ਸੀਗੀ, ਕਾਫੀ ਸੇਲਸ ਵੀ ਇੱਥੋਂ ਮਤਲਬ ਸ਼ਿਕਾਇਤਾਂ ਮਿਲਦੀਆਂ ਸੀਗੀਆਂ ਤੇ ਉਸੇ ਨੂੰ ਟਾਰਗੇਟ ਰੱਖਦੇ ਹੋਏ ਸਾਡੇ ਵੱਲੋਂ ਕਾਫੀ ਇੱਥੇ ਮੁਕੱਦਮੇ ਦਰਜ ਕੀਤੇ ਗਏ ਤੇ ਨਾਲ ਹੀ ਨਸ਼ਾ ਤਸਕਰ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀਗੇ, ਉਹਨਾਂ ਨੂੰ ਵੀ ਖਾਲੀ ਕਰਵਾਇਆ ਗਿਆ।
ਸਰ, ਇੱਕੋ ਏਰੀਏ 'ਚ ਵਾਰ-ਵਾਰ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਸ਼ਹਿਰ 'ਚ ਹੋਰ ਵੀ ਏਰੀਏ ਨੇ ਜਿੱਥੇ ਲੋਕਾਂ ਖਿਲਾਫ ਡਰੱਗਸ ਦੇ ਕੇਸ ਵੀ ਦਰਜ ਹੋਏ ਹੈਗੇ।
ਕਿਹੜੀ ਕਿਹੜੀ ਟੀਮ ਆਈ ਹੈ?
ਦੇਖੋ, ਮੇਨਲੀ ਜਿਹੜਾ ਪਾਰਟਿਕੂਲਰਲੀ ਅਸੀਂ ਸਭ ਤੋਂ ਪਹਿਲਾਂ ਜਦੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਅਸੀਂ ਸਭ ਤੋਂ ਪਹਿਲਾਂ ਪਲੈਨਿੰਗ ਕੀਤੀ ਸੀਗੀ ਕਿ ਕਿੱਥੋਂ ਜਿਹੜੀਆਂ ਸਾਨੂੰ ਕਾਲ ਜ਼ਿਆਦਾ ਮਿਲਦੀਆਂ ਕਿ ਇੱਥੇ ਜਿਹੜੇ ਹੈਗੇ ਨਸ਼ੇ ਦੀ ਸਪਲਾਈ ਹੁੰਦੀ ਹੈ। ਸੋ ਉਹਦੇ ਵਿੱਚ ਪਾਰਟਿਕੂਲਰਲੀ ਜਿਹੜਾ ਮੇਨ ਜਿਹੜਾ ਏਰੀਆ ਸੀਗਾ ਧੋਬੀਆਣਾ ਬਸਤੀ ਜਿਹੜਾ ਸੀਗਾ, ਜਿੱਥੇ ਇੱਕ ਸਪੈਸੀਫਿਕ ਪੁਆਇੰਟਸ ਤੋਂ ਕਾਫੀ ਜ਼ਿਆਦਾ ਸ਼ਿਕਾਇਤਾਂ ਮਿਲਦੀਆਂ ਸੀਗੀਆਂ ਤੇ ਇੱਕ ਦੋ ਗਲੀਆਂ ਦੇ ਵਿੱਚ ਹੀ ਕਾਫੀ ਜ਼ਿਆਦਾ ਨਸ਼ੇ ਦੇ ਜਿਹੜੇ ਸਮਗਲਰ ਸੀਗੇ ਉਹ ਰਹਿੰਦੇ ਸੀਗੇ। ਇਸ ਤੋਂ ਇਲਾਵਾ ਵੀ ਇਹਨਾਂ ਨੇ ਜਿਹੜੀ ਜਗ੍ਹਾ ਹੈਗੀ ਹੈ, ਇਹ ਵੀ ਜਗ੍ਹਾ ਵੀ ਸਰਕਾਰੀ ਜਗ੍ਹਾ ਹੈਗੀ, ਜਿੱਥੇ ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ਾ ਕੀਤਾ ਹੋਇਆ ਸੀਗਾ। ਸੋ ਬੇਸਿਕਲੀ ਉਸ ਚੀਜ਼ ਨੂੰ ਫੋਕਸ ਰੱਖਦੇ ਹੋਏ ਜਿਹੜਾ ਹੈਗਾ ਇਸ ਨੂੰ ਟਾਰਗੇਟ ਕੀਤਾ ਗਿਆ, ਕਿਉਂਕਿ ਇੱਕ ਇੱਕ ਮਾਡਲ ਦੀ ਤਰ੍ਹਾਂ ਅਸੀਂ ਚਾਹੁੰਦੇ ਸੀ ਵੀ ਜਿਹੜੇ ਬੰਦੇ ਨਸ਼ੇ ਦੇ ਵਿੱਚ ਲੱਗੇ ਹੋਏ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਜਿਹੜੀ ਬਾਕੀ ਜਿਹੜੀ ਗੱਲ ਕਰ ਰਹੇ ਹੋ ਤੁਸੀਂ, ਅਸੀਂ ਜਿੱਦਾਂ ਪ੍ਰਾਪਰਟੀ ਫਰੀਜ਼ਿੰਗ ਦੇ ਤਹਿਤ ਅਸੀਂ ਕਾਫੀ ਜਿਹੜੀ ਪ੍ਰਾਪਰਟੀ ਫਰੀਜ਼ ਕਰਾਈ ਹੈ, ਉਸ ਦੇ ਵਿੱਚ ਅਲੱਗ-ਅਲੱਗ ਏਰੀਆਜ਼ ਦੇ ਅਸੀਂ ਟਾਰਗੇਟ ਕੀਤਾ ਗਿਆ। ਇਸ ਤੋਂ ਇਲਾਵਾ ਧੋਬੀਆਣਾ ਬਸਤੀ ਤੋਂ ਇਲਾਵਾ ਇੱਕ 25 ਗਜ ਬਸਤੀ ਜਿਹੜੀ ਹੈਗੀ ਹੈ, ਉੱਥੇ ਵੀ ਅਸੀਂ ਜਿਹੜੀ ਹੈਗੀ ਡੈਮੋਲੀਸ਼ਨ ਦੇ ਵਿੱਚ ਜਿਹੜਾ ਸਰਕਾਰੀ ਜਗ੍ਹਾ ਸੀ ਖਾਲੀ ਕਰਵਾਈ ਸੀਗੀ। ਨਾਲ ਹੀ ਅਸੀਂ ਬੀੜ ਤਲਾਬ ਬਸਤੀ ਜਿਹੜੀ ਸੀਗੀ, ਬਸਤੀ ਨੰਬਰ 3 ਦੇ ਵਿੱਚ ਵੀ ਇੱਕ ਜਿਹੜਾ ਘਰ ਸੀਗਾ, ਸੂਰਜ ਦਾ ਜੋ ਘਰ ਸੀਗਾ, ਉਸ ਨੂੰ ਵੀ ਅਸੀਂ ਖਾਲੀ ਕਰਵਾਇਆ ਸੀ।
ਠੀਕ ਹੈ
ਐਸਪੀ ਸਾਹਿਬ, ਇਹ ਜਿਹੜੀ ਲੇਡੀ ਹੈ, ਇਹ ਕਿੰਨੀ ਦੇਰ ਤੋਂ ਡਰੱਗ 'ਤੇ ਇਨਵੋਲਵ ਹੈਗੀ ਹੈ ਤੇ ਇਸੇ ਗਲੀ 'ਚ ਜੇ ਰਹਿੰਦੀ ਹੈ? ਪਹਿਲਾਂ ਵੀ ਢਾਏ ਨੇ ਤੇ ਇਹਦਾ ਪਹਿਲਾਂ ਕਿਉਂ ਨਹੀਂ ਢਾਇਆ ਨਾਲ ਹੀ ਜਦੋਂ ਆਪਾਂ
ਦੇਖੋ, ਇਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਪ੍ਰੋਸੀਜਰ ਫੋਲੋ ਕੀਤਾ ਜਾਂਦਾ, ਉਹਨਾਂ ਨੂੰ ਨੋਟਿਸ ਇਸ਼ੂ ਕੀਤਾ ਜਾਂਦਾ ਪਹਿਲਾਂ।
ਉਸ ਨੋਟਿਸ ਦਾ ਇੱਕ ਟਾਈਮ ਪੀਰੀਅਡ ਹੁੰਦਾ, ਜਦੋਂ ਟਾਈਮ ਪੀਰੀਅਡ ਮੁਕੰਮਲ ਹੋਣ ਤੇ ਕੋਈ ਡਾਕੂਮੈਂਟ ਪੇਸ਼ ਨਹੀਂ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਹੀ ਜਿਹੜਾ ਹੈਗਾ ਉਹਦੇ ਜਿਹੜਾ ਕਬਜ਼ਾ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਵਿਦਆਊਟ ਲੀਗਲ ਪ੍ਰੋਸੀਡਿੰਗ ਜਿਹੜੀ ਹੈਗੀ ਹੈ ਅਸੀਂ ਜਿਹੜੀ ਉਹਦੀ ਕਬਜ਼ਾ ਕਾਰਵਾਈ ਮੁਕੰਮਲ ਨਹੀਂ ਕੀਤੀ ਜਾ ਸਕਦੀ।
ਠੀਕ,
ਸਰ, ਅੱਜ ਦੀ ਗੱਲ ਕਰੀਏ, ਕਾਰਵਾਈ 'ਚ ਕਿੰਨੀ ਸੰਖਿਆ 'ਚ ਪੁਲਿਸ ਹੈਗੀ ਤੇ ਹੋਰ ਕਿਹੜੇ ਡਿਪਾਰਟਮੈਂਟ ਹੈਗੇ?
ਅੱਜ ਅਸੀਂ ਜਿਹੜੇ ਹੈਗੇ ਸਿਵਲ ਡਿਪਾਰਟਮੈਂਟ ਦੇ ਨਾਲ ਸਾਡੇ ਇੱਥੇ ਡਿਊਟੀ ਮੈਜਿਸਟ੍ਰੇਟ ਸਾਹਿਬ ਆਏ ਨੇ ਤੇ ਅਸੀਂ ਤਕਰੀਬਨ 50 ਦੇ ਕਰੀਬ ਪੁਲਿਸ ਮੁਲਾਜ਼ਮ ਲਗਾਏ ਗਏ ਨੇ। ਡੀਐਸਪੀ ਸਿਟੀ 2 ਸਰਬਜੀਤ ਸਿੰਘ ਜੀ ਇੱਥੇ ਮੌਕੇ ਦੇ ਉੱਪਰ ਡਿਊਟੀ ਉਹਨਾਂ ਦੀ ਲਗਾਈ ਗਈ ਹੈ। ਇਸ ਤੋਂ ਇਲਾਵਾ ਐਸਐਚਓ ਸਿਵਲ ਲਾਈਨ ਤੇ ਅਸੀਂ ਮੌਕੇ ਦੇ ਉੱਪਰ ਆਏ ਹਾਂ ਤੇ ਅੱਜ ਤਕਰੀਬਨ 50 ਦੇ ਕਰੀਬ ਪੁਲਿਸ ਮੁਲਾਜ਼ਮ ਲਗਾਏ ਗਏ ਨੇ ਡਿਊਟੀ ਉੱਤੇ।
thank you so much. ਤਾਂ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਜਿਹੜੀ ਇਹ ਕਾਰਵਾਈ ਹੈ, ਅੱਜ ਦੂਜੀ, ਤੀਜੀ, ਚੌਥੀ ਵਾਰ ਇਹ ਐਕਸ਼ਨ ਹੋਣ ਲੱਗਿਆ, ਤੀਜੀ ਵਾਰ ਮੇਰੇ ਖਿਆਲ ਦੇ ਵਿੱਚ। ਤੇ ਅੱਜ ਤਮਾਮ ਫੋਰਸ ਐਸਪੀ ਨਰਿੰਦਰ ਸਿੰਘ ਤੇ ਡੀਐਸਪੀ ਸਰਬਜੀਤ ਸਿੰਘ ਦੀ ਅਗਵਾਈ ਦੇ ਵਿੱਚ।
ਤੇ ਤੁਹਾਨੂੰ ਦੱਸ ਦਈਏ ਜੀ।
ਵਿਜੇ ਸਿੰਘ ਜੀ ਕਹਿ ਰਹੇ ਆ ਕਿ ਬੀੜ ਤਲਾਬ ਵਿੱਚ ਹੋਰ ਵੀ ਬਹੁਤ ਨਸ਼ਾ ਤਸਕਰ ਨੇ। ਠੀਕ ਹੈ ਜੀ, ਬੀੜ ਤਲਾਬ ਵੀ ਇੱਕ ਮੇਨ ਹੱਬ ਹੈ ਬਠਿੰਡੇ ਦਾ, ਤੇ ਇੱਕ ਜਿਹੜਾ ਧੋਬੀਆਣਾ ਸੀਗਾ, ਇਹਦੀਆਂ ਬਹੁਤ ਸ਼ਿਕਾਇਤਾਂ ਸੀਗੀਆਂ ਤੇ ਪਹਿਲਾਂ ਵੀ ਇੱਥੇ ਤਿੰਨ ਵਾਰ ਐਕਸ਼ਨ ਹੋ ਚੁੱਕਿਆ ਤੇ ਅੱਜ ਫੇਰ ਉਸੇ ਗਲੀ ਦੇ ਵਿੱਚ, ਇੱਕ ਖਾਸ ਗਲੀ ਦੇ ਵਿੱਚ ਹੀ ਇਹ ਐਕਸ਼ਨ ਜਿਹੜਾ ਹੁੰਦਾ ਗਾ, ਇਹਦਾ ਮਤਲਬ ਇੱਥੇ ਜ਼ਿਆਦਾ ਨਸ਼ਾ ਤਸਕਰੀ ਦੇ ਨਾਮ ਮਾਮਲੇ ਹੈਗੇ ਆ। ਤੇ ਆਹ ਤੁਹਾਨੂੰ ਦਿਖਾ ਦਿੰਦੇ ਆ, ਆਹ ਗਲੀ ਹੈਗੀ ਆ, ਠੇਕੇ ਵਾਲੀ ਗਲੀ ਆ, ਧੋਬੀਆਣਾ ਬਸਤੀ, ਗਲੀ ਨੰਬਰ 1। ਤੇ ਇੱਥੇ ਅੱਜ ਬੁਲਡੋਜ਼ਰ ਪਹੁੰਚ ਚੁੱਕਿਆ, ਜੇਸੀਬੀ ਜਿਹੜੀ ਪਹੁੰਚ ਚੁੱਕੀ ਹੈ। ਲਾਸਟ ਟਾਈਮ ਜਦੋਂ ਆਏ ਸੀਗੇ, ਆਹ ਘਰ ਸੀ ਜਿਹੜਾ ਸਭ ਤੋਂ ਪਹਿਲਾਂ ਪਿਛਲੀ ਵਾਰ ਆਹ ਮਕਾਨ ਢਾਇਆ ਗਿਆ ਸੀਗਾ। ਕੰਪੀਟੀਟਿਵ ਅਥਾਰਟੀ ਤੇ ਪੁਲਿਸ ਪ੍ਰਸ਼ਾਸਨ ਦਾ ਇਹ
ਹਾਂ, 10 ਮੰਜ਼ਲੀ ਕੋਠੀ ਆ ਜਿਹੜੀ ਤਾਂ।
ਆ 10 ਮੰਜ਼ਲੀ ਕੋਠੀ ਮੇਰੀ ਢਾਉਣ ਲੱਗੀ ਆ।
ਆਹ ਵਾਲੀ ਕਿਹਦੀ ਹੈ?
ਹਾਂ, 10 ਮੰਜ਼ਲੀ ਪਾਈ ਹੋਈ ਹੈ,
ਕਿਹਦੀ ਕੋਠੀ ਹੈ?
ਸਾਡੀ।
ਕਿਹਦੀ ਸੀ ਇਹ?
ਮੇਰੀ ਹੈ।
ਤੁਹਾਡੀ ਆ?
ਤੁਹਾਡੀ ਸੀ?
ਹਾਂ,
ਅੱਛਾ, ਕਿਹਦੀ ਢਾਣੀ ਹੈ?
ਢਾਉਣੀ ਇਹ ਕਿਉਂ ਢਾਹ ਰਿਹਾ?
ਮੇਰੀ ਢਾਉਣੀ, ਹੋਰ ਕਿਹਦੀ ਢਾਉਣੀ ਹੈ?
ਇਹ ਕੀ ਗੱਲ ਕਾਰਨ?
ਅੱਛਾ, ਕਿਉਂ ਢਾਣੀ ਕਿਉਂ?
ਇਹੀ ਤਾਂ ਪੁੱਛਣਾ ਮੈਂ ਵੀ ਰੀਜਨ ਕੀ ਹੈ ਇਸ ਚੀਜ਼ ਦਾ।
ਤੁਹਾਨੂੰ ਦੱਸਿਆ ਨੀ?
ਸਾਨੂੰ ਕੁਝ ਨਹੀਂ ਦੱਸਿਆ ਵੀ ਕੀ ਰੀਜਨ ਹੈ ਇਸ ਚੀਜ਼ ਦਾ।
ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਤੁਹਾਨੂੰ ਪਹਿਲਾਂ ਆ ਕੇ ਦੱਸਿਆ ਹੀ ਹੋਣਾ ਨਹੀਂ।
ਹੈਂ, ਸਾਨੂੰ ਹੋ ਗਏ 4-5 ਸਾਲ ਇੱਥੇ ਰਹਿੰਦੇ ਨੂੰ।
ਕਿੰਨੇ ਟਾਈਮ ਤੇ ਰਹਿ ਰਹੇ ਹੋ?
ਗੱਡੀ ਮੈਂ ਚਲਾਉਣਾ, ਟਰੱਕ ਦਾ ਡਰਾਈਵਰ ਹੈ ਮੈਂ।
ਤੇ ਬਸ ਕਾਹਦੇ ਵਾਸਤੇ ਬੋਲਦਾ? ਢਾਈ ਜਾਂਦੇ, ਢਾਈ ਜਾਂਦੇ।
ਢਾਹ ਲੈਂਦੇ, ਕੋਈ ਗੱਲ ਨਹੀਂ।
ਹਾਂ,
ਕੋਈ ਮਾਮਲੇ ਤਾਂ ਨਹੀਂ ਦਰਜ ਤੁਹਾਡੇ ਤੇ?
ਇਹੀ ਤਾਂ ਹੈ।
ਇੱਥੇ ਦੁਨੀਆ
ਕੋਈ ਮਾਮਲੇ ਕੋਈ?
ਮੇਰੇ ਤਾਂ ਕੋਈ ਮਾਮਲਾ ਨਹੀਂਗਾ, ਮੈਂ ਤਾਂ ਗੱਡੀ ਚਲਾਉਣਾ। ਇੱਕ ਮਾਮਲਾ ਦਿਖਾ ਦੇਣ, ਕੋਈ ਸਰਚ ਕਰ ਦੇਣ ਮੇਰੇ ਤੇ।
ਤੁਹਾਡੇ ਘਰ 'ਚ ਕਿਸੇ ਹੋਰ ਤੇ ਹੋਵੇ?
ਮੇਰੇ ਭਰਾ ਤੇ ਸੀਗਾ, ਉਹ ਮੁੱਕ ਗਏ।
ਅੱਛਾ,
ਉਹਨਾਂ ਨੂੰ 3-4 ਮਹੀਨੇ ਹੋ ਗਏ ਮੁੱਕਿਆਂ ਨੂੰ।
ਉਹ ਕਿਸ ਗੱਲ ਦਾ ਸੀਗਾ ਪਰਚਾ?
ਚਿੱਟੇ ਦਾ ਪਰਚਾ ਸੀ ਉਹ ਤੇ।
ਪੀਂਦਾ ਸੀ ਕਿ ਵੇਚਦਾ ਸੀ?
ਪੀਂਦਾ ਵੀ ਸੀਗਾ, ਉਹ ਤੋਂ ਕੁਝ ਨਹੀਂ ਮਿਲਿਆ ਹੈਗਾ।
ਹੂੰ ਹੂੰ ਪੀਂਦਾ ਵੀ ਸੀ, ਮਤਲਬ ਵੇਚਦਾ ਵੀ ਸੀ?
ਪੀਂਦਾ ਫੜਿਆ ਗਿਆ। ਪੀਂਦਾ ਸੀ ਉਹ, ਵੇਚਦਾ ਨਹੀਂ ਸੀਗਾ।
ਅੱਛਾ,
ਹਾਂਜੀ।
ਕੋਈ ਮਾਮਲਾ ਕਾਹਦਾ ਦਰਜ ਹੋਇਆ?
ਫਿਰ
ਮਾਮਲਾ ਕਿ
ਮਾਮਲਾ ਬਾਈ ਹੁਣ ਜਿਹੜਾ ਕੋਈ ਹੁੰਦਾ ਹੋ ਹੀ ਜਾਂਦਾ ਇੱਥੇ ਤਾਂ।
ਆ ਬਸ ਕਰ ਜਾ ਤਾਂ ਸਵਾਦ ਲਈ ਜਾਣਗੇ।
ਨਹੀਂ, ਕਾਹਦਾ ਹੋਇਆ ਪਤਾ ਲੱਗਾ?
ਸਵਾਦ ਤਾਂ ਇਹ ਲਈ ਜਾਣਗੇ।
ਸਵਾਦ ਨਹੀਂ ਜੀ, ਦੇਖੋ ਸਾਡਾ ਕੰਮ ਹੈ ਪੁੱਛਣਾ, ਇਹ
ਸਵਾਦ ਨਹੀਂ, ਤੁਸੀਂ ਪੁੱਛਣਾ।
ਨਹੀਂ, ਅਸੀਂ ਉਧਰ ਕਰੋ, ਸਾਡੇ ਮੂੰਹ ਤੇ
ਸਵਾਦ ਨਹੀਂ ਛੋਟੇ ਵੀਰ, ਅਸੀਂ ਤਾਂ
ਤੂੰ
ਨਾ ਲਾਓ।
ਸਾਡਾ ਕੰਮ ਹੈ
ਚੱਲ ਘਰੇ ਯਾਰ,
ਹਾਂ,
ਪੁੱਛਣਾ।
ਘਰੇ ਚੱਲ ਆਦਾ।
ਨਹੀਂ ਵੀਰੇ,
ਫਿਰ ਇਹ ਸਵਾਦ ਵਾਲੀ ਗੱਲ ਨਹੀਂ, ਤੁਸੀਂ ਕੰਮ ਹੋ ਜੇ ਨਾ ਕਰੋ ਮੀਡੀਆ ਨੂੰ ਆਉਣਾ ਪਵੇ, ਪੁਲਿਸ ਨੂੰ ਆਉਣਾ ਪਵੇ, ਕਿਉਂ ਆਪਾਂ
ਆਉਣਾ ਆ।
ਕੋਈ ਨਹੀਂ ਬਾਈ ਯਾਰ, ਸਾਡਾ ਤਾਂ ਢੈਂਦਾ ਢਹਿ ਜੇ, ਸਾਨੂੰ ਕੋਈ ਚੱਕਰ ਨਹੀਂ ਗਾ।
ਇਦਾਂ ਦੇ ਕੰਮ ਕਰਦੇ ਹਾਂ? ਹੈਂ?
ਅਸੀਂ ਤਾਂ ਕਿਰਾਏ ਤੇ ਰੱਖ ਲਿਆ, ਉਹਦਾ ਕਿਰਾਏ ਤੇ ਬਹਿ ਗਏ ਅਸੀਂ।
ਨਹੀਂ, ਫਿਰ ਤੁਸੀਂ ਇਹ ਨਾ ਨਾ ਕਹੋ। ਮੇਰੇ ਛੋਟੇ ਵੀਰ, ਇੱਕ ਮਿੰਟ ਮੈਨੂੰ ਦੱਸੋ, ਤੁਸੀਂ ਇਹ ਕਹਿ ਰਹੇ ਹੋ ਵੀ ਸਵਾਦ ਲੈ ਰਹੇ ਹੋ।
ਤੁਸੀਂ ਰੋਕ ਦੋਗੇ ਫਿਰ ਅਸੀਂ ਦੱਸ ਦਿੰਦੇ ਹਾਂ।
ਭੈਣ ਕੀ ਕੌਣ ਰੋਕ ਦੇਗਾ?
ਤੁਸੀਂ ਸਾਡਾ ਘਰ
ਕੀ
ਘਰ ਰੋਕ ਦੋਗੇ ਢਹਿਣੋਂ?
ਢਹਿੰਦਾ
ਸਾਡਾ ਕੰਮ ਕੀ ਹੈ? ਜਿਹੜਾ
ਨਹੀਂ, ਤੁਸੀਂ
ਫਿਰ ਰੋਕ
ਸਾਡਾ ਕੰਮ ਹੈ ਅਸੀਂ ਉਹ ਕਰਨ ਆਏ ਹਾਂ
ਦੱਸੋ, ਇੱਥੇ ਨਸ਼ਾ ਵਿਕਦਾ? ਪਹਿਲਾਂ ਇਹ
ਬਸ
ਨਾ ਅਸੀਂ
ਦੱਸੋ ਬਾਜੀ।
ਫਿਰ ਢਾਹ ਦਿਓ ਬਸ।
ਬਸ ਫਿਰ ਆਪਾਂ ਇਹ ਨਾ ਨਾ ਕਹੀਏ ਵੀ ਤੁਸੀਂ ਤਮਾਸ਼ਾ ਦੇਖਦੇ ਹੋ, ਸਵਾਦ ਲੈਂਦੇ ਹੋ।
ਬਸ ਬਸ ਵੀਰੇ ਬਸ। ਫਿਰ ਐਵੇਂ ਕੀ ਫਾਇਦਾ, ਸਾਡੇ ਐਵੇਂ ਜਵਾਕਾਂ ਦੇ ਰਿਸ਼ਤੇ ਟੁੱਟੀ ਜਾਂਦੇ ਆ।
ਸਾਡਾ ਕੰਮ ਹੈ, ਅਸੀਂ ਪਹਿਲਾਂ ਪੁਲਿਸ ਨੂੰ ਪੁੱਛ ਕੇ ਆਏ ਹਾਂ। ਭੈਣ ਜੀ, ਅਸੀਂ ਤੁਹਾਡੇ
ਨਹੀਂ, ਇੱਥੇ ਜੇ ਨਸ਼ਾ ਵਿਕਦਾ ਤਾਂ ਹੀ ਆਂਦੇ ਪੁਲਿਸ।
ਨਾ ਬਸ ਮੇਰੀ ਗੱਲ ਤੋਂ
ਦਵਾਕਾਂ ਦੇ, ਦੇਖੋ ਗੱਲ ਇਹ ਹੈ, ਤੁਹਾਡੀਆਂ ਗੱਲਾਂ ਅਸੀਂ, ਦੇਖੋ ਮੇਰੀ ਗੱਲ ਸੁਣੋ, ਸਾਡਾ ਕੰਮ ਕੀ ਮੀਡੀਆ ਦਾ?
ਵਿਕਦਾ ਇੱਥੇ ਨਸ਼ਾ?
ਸਾਡਾ ਕੰਮ ਹੈ ਵੀ ਜੋ ਪੁਲਿਸ ਨੇ ਕਿਹਾ ਅਸੀਂ ਉਹ ਸੁਣਾਤਾ, ਜੋ ਤੁਸੀਂ ਕਹਿਣਾ ਅਸੀਂ ਉਹ ਸੁਣਾ ਦੇਣਾ। ਸਾਡਾ ਕੰਮ ਇੰਨਾ ਹੈ ਨਾ।
ਉਹ ਬਾਈ ਪਿੱਛੇ ਤਾਂ ਰੱਖ ਇਹਨੂੰ, ਮੇਰੇ ਮੂੰਹ 'ਚ ਹੀ ਪਾਈ ਜਾਂਦਾ।
ਤੁਹਾਡੀ ਗੱਲ ਅਸੀਂ ਕਿਹੜਾ ਬਦਲ ਕੇ ਕਰਦੇ ਆ ਵੀ ਤੁਸੀਂ ਕਿਹਾ।
ਦੇਖੋ, ਜੋ ਤੁਸੀਂ ਕਹਿਣਾ ਅਸੀਂ ਉਹ ਸੁਣਾਣਾ। ਇਹ ਤਾਂ ਹੈ ਨਹੀਂ ਤੁਸੀਂ ਮੂੰਹ ਚੋਂ ਕੁਛ ਕੱਢਿਆ ਤੇ ਸਾਡੇ ਕੈਮਰਿਆਂ ਦੇ ਵਿੱਚ ਕੁਛ ਹੋਰ ਚਲਾ ਜਾਣਾ, ਇਹ ਤਾਂ ਹੈ ਨਹੀਂ ਨਾ। ਤੁਸੀਂ ਕਹਿ ਰਹੇ ਸੀਗੇ, ਤੁਸੀਂ ਆਪਣਾ ਪੱਖ ਰੱਖਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਨਹੀਂ ਵੇਚਦੇ।
ਅਸੀਂ ਹੁਣ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਅਸੀਂ ਪੱਖ ਰੱਖ ਕੇ ਕਰਾਂਗੇ ਕੀ ਹੁਣ ਇਹ ਦੱਸੋ?
ਛੋਟੇ ਵੀਰ, ਪਹਿਲਾਂ ਮੇਰੀ ਗੱਲ ਸੁਣ ਲਓ। ਨਹੀਂ, ਦੇਖੋ, ਤੁਹਾਡਾ ਪੱਖ ਲੈਣਾ ਸਾਡਾ ਕੰਮ ਹੈ ਛੋਟੇ ਵੀਰ, ਸਾਡਾ ਫਰਜ਼ ਹੈ।
ਜਦੋਂ ਢਾਉਣਾ ਹੀ ਹੈ ਫਿਰ ਪੱਖ ਕੀ ਰੱਖੂੰਗਾ ਮੈਂ ਆਪਦਾ ਹੁਣ ਇਹ ਦੱਸੋ?
ਤੁਸੀਂ ਮੇਰੀ ਗੱਲ ਨੂੰ ਸਮਝੋ। ਕੱਲ
ਤੁਸੀਂ
ਮੁੰਡੇ ਮਾਰ
ਨੂੰ ਤੁਸੀਂ ਮੇਰੀ ਗੱਲ ਸੁਣੋ,
ਐਂ ਦੱਸ ਦਿਓ ਭਾਜੀ,
ਮਹੀਨਾ ਨਹੀਂ ਹੋਇਆ।
ਤੁਸੀਂ ਮੇਰੀ
ਮੇਰੀ ਗੱਲ ਸੁਣੋ।
ਕੋਈ ਪੱਖ ਰੱਖ ਕੇ ਨਹੀਂ ਰੱਖਦੇ ਹੁਣ।
ਇੱਕ ਗੱਲ ਸੁਣੋ, ਤੁਸੀਂ ਕੱਲ ਨੂੰ ਇਹ ਕਹਿੰਦੇ ਵੀ ਸਾਡਾ ਪੱਖ ਨਹੀਂ ਰੱਖਿਆ। ਛੋਟੀ ਭੈਣ, ਨਾ ਬੋਲੋ ਇੱਕ ਵਾਰੀ ਆਪਾਂ
ਤੂੰ ਜਾ ਆਪਦਾ।
ਨਹੀਂ, ਲਗਾਤਾਰ ਇੱਥੇ ਹਰ ਵਾਰ ਪੁਲਿਸ ਆਉਂਦੀ ਹੈ, ਪੀਲਾ ਪੰਜਾ ਚੱਲਦਾ ਹੈ, ਕੀ ਲੱਗਦਾ ਇੱਥੇ ਨਸ਼ਾ ਵਿਕਦਾ ਹੈਗਾ ਇੱਥੇ?
ਉਹ ਤਾਂ ਵੀਰੇ ਹੁਣ ਪੁਲਿਸ ਨੂੰ ਹੀ ਪਤਾ ਹੋਊ, ਜੇ ਪੁਲਿਸ ਤਲਾਸ਼ੀ ਕਰਦੀ, ਪੁਲਿਸ ਨੇ ਕੋਈ ਲੱਭਿਆ ਤਾਂ ਹੀ ਅਗਲੇ ਆਉਂਦੇ ਆ, ਉਹ ਤਾਂ ਉਹਨਾਂ ਨੂੰ ਪਤਾ ਹੋਊਗਾ।
ਦੇਖੋ, ਸਾਡਾ ਪਤਾ ਕੀ ਹੈ ਛੋਟੇ ਵੀਰ, ਸਾਡਾ ਫਰਜ਼ ਇਹ ਹੈ। ਹੁਣ ਜਿਵੇਂ ਤੁਸੀਂ ਬੋਲਣ ਲੱਗੇ ਸੀ, ਮੇਰੀ ਗੱਲ ਸੁਣੋ, ਜੇ ਅਸੀਂ ਤੁਹਾਡੀ ਗੱਲ ਨਾ ਸੁਣਦੇ ਫਿਰ ਤੁਸੀਂ ਕਹਿਣਾ ਸੀ ਸਾਡੀ ਗੱਲ ਨਹੀਂ ਸੁਣੀ।
ਨਹੀਂ ਨਹੀਂ, ਸਾਡੀ ਗੱਲ ਤਾਂ ਹੁਣ ਕੀ ਸੁਣੋਗੇ ਜੀ, ਜਿਹੜੀ ਗੱਲ ਸੁਣਨੀ ਸੀ ਤੁਸੀਂ ਸੁਣੀ ਸੁਣੀ।
ਇਹ ਤਾਂ ਮੰਨਦੇ ਹੋ ਨਾ? ਤੁਸੀਂ ਆਪ ਹੀ ਆਏ ਕੈਮਰੇ ਅੱਗੇ। ਤੁਸੀਂ ਮੇਰੀ ਇੱਕ ਗੱਲ ਸੁਣੋ, ਤੁਸੀਂ ਆਪ ਹੀ ਕੈਮਰੇ ਸਾਹਮਣੇ ਆਏ ਹੋ ਨਾ, ਤੁਸੀਂ ਬੋਲੇ ਹੋ ਨਾ,
ਮੈਂ ਆਪ ਤਾਂ ਤੁਸੀਂ ਕੈਮਰੇ ਲਿਆ ਕੇ ਮੂਹਰੇ ਕਰਦੇ, ਮੈਂ ਬੋਲ ਪਿਆ,
ਬੋਲ ਰਿਹਾ ਸੀ
ਤੁਸੀਂ ਬੋਲੇ ਹੋ ਸਰ, ਪਹਿਲਾਂ ਤੁਸੀਂ ਬੋਲਦੇ ਹੋ, ਸਾਨੂੰ ਕੀ ਪਤਾ।
ਫਿਰ ਤੁਸੀਂ ਬੁਲਾਇਆ ਤਾਂ ਹੀ ਬੋਲਿਆ ਮੈਂ, ਤੁਸੀਂ ਮੈਨੂੰ ਬੁਲਾਇਆ ਤਾਂ ਹੀ ਮੈਂ ਬੋਲਿਆ।
ਨਹੀਂ, ਪਹਿਲਾਂ ਤੂੰ ਬੋਲੇ ਤਿੰਨ ਮੰਜ਼ਲੀ ਕੋਠੀ ਸਾਡੀ, ਪਹਿਲਾਂ ਤੁਸੀਂ
ਨਹੀਂ ਨਹੀਂ ਨਹੀਂ, ਤੁਸੀਂ ਕਹਿ ਰਹੇ ਵੀ
ਤੇ ਮੈਂ ਤਾਂ ਕਹਿਣਾ ਹੀ ਸੀ
ਬੋਲੇ ਨਾ।
10 ਮੰਜ਼ਲੀ
ਫਿਰ ਵੀ ਮੇਰੀ 10 ਮੰਜ਼ਿਲ ਕੋਠੀ ਢਾਹ
ਉਹ ਤਾਂ
ਆ, ਫਿਰ ਦੱਸੋ, ਫਿਰ
ਲਓ,
ਗੱਲ ਸੁਣਨੀ ਸੀ ਨਾ, ਫਿਰ ਪਿੱਛੋਂ ਆ ਕੇ ਵਿੱਚ
ਤੁਸੀਂ ਤੁਹਾਡੀ ਗੱਲ
ਫਿਰ ਮੈਂ ਤਾਂ
ਬੋਲਦੇ ਤੇਰੀ ਆਵਾਜ਼
ਤਾਂ ਸੁਣਨੀ ਹੈ ਨਾ।
ਕਹਿਣਾ ਹੀ ਸੀਗਾ
ਵਿੱਚ
ਸੋ ਸਾਡਾ ਕੰਮ ਛੋਟੇ ਵੀਰ ਇਹ ਹੈ।
ਜਦੋਂ ਤੁਸੀਂ ਵੀਡੀਓ ਬਣਾਈ ਇਹਨੂੰ ਘਰ ਦੀ, ਵੀ ਵੀਡੀਓ ਫਿਰ ਦੇਖ ਲਓ ਚੰਗੀ ਤਰ੍ਹਾਂ ਬਣਾ ਕੇ ਦਿਖਾਓ, ਭਗਵੰਤ
ਉਹ ਤਾਂ ਹੀ ਤਾਂ ਤੇਰੇ ਤੋਂ ਆਏ ਅਸੀਂ।
ਸਰ,
ਮਾਨ ਨੂੰ ਦਿਖਾਓ ਵੀ ਹਾਂ ਵੀ ਆਹ ਦੇਖੋ ਜੀ ਕਿੱਡੀ ਕੋਠੀ ਹੈ ਇਹ,
ਹਾਂ,
ਹਾਂ ਵੀ ਵੇਖੋ ਚਿੱਟਾ ਵੇਚਦੇ
ਵੀ ਅਸੀਂ ਢਾਉਣ ਲੱਗੇ ਹਾਂ।
ਨਹੀਂ, ਤੁਹਾਡੀ ਕੋਠੀ ਹੈ ਜਿਹੜੀ ਢਾਹ ਰਹੇ ਆ?
ਸੀ ਤੇ ਘਰ ਪਾਇਆ।
ਹਾਂ ਸਾਡੀ ਕੋਠੀ ਹੈ ਇਹ, ਬਹੁਤ ਤਕੜੀ ਹੈ ਇਹ।
ਤੇ ਫਿਰ ਤੁਸੀਂ ਕੁਝ ਕਰ ਰਹੇ ਸੀ, ਕਾਰਵਾਈ ਕੀਤੀ?
ਅਸੀਂ ਕੀ ਕਾਰਵਾਈ ਕਰੀ, ਸਾਡੇ ਕੋਲ ਪੈਸਾ ਹੀ ਹੈ ਨਹੀਂ ਕਾਰਵਾਈ ਕਰਨ ਨੂੰ।
ਨਹੀਂ, ਪੈਸਾ ਜਿਵੇਂ
ਸੋ ਇਹ ਆਹ ਜਿਹੜਾ ਮਕਾਨ ਹੈਗਾ, ਇਸ ਤੇ ਅੱਜ ਜਿਹੜਾ ਬੁਲਡੋਜ਼ਰ ਐਕਸ਼ਨ ਹੋਣਾ। ਇਹ ਜਿਹੜਾ ਲੜਕਾ ਇਹ ਬੋਲ ਰਿਹਾ ਸੀਗਾ, ਇਹ ਕਹਿੰਦਾ ਵੀ ਇਹ ਮੇਰੀ ਕੋਠੀ ਹੈ ਤੇ ਭਰਾ ਤੇ ਮਾਮਲਾ ਦਰਜ ਸੀ, ਮੇਰੇ ਕੋਈ ਮਾਮਲਾ ਦਰਜ ਸੀ। ਪਹਿਲਾਂ ਇਸ ਤੋਂ ਪਹਿਲਾਂ ਜਿਹੜਾ ਮਕਾਨ ਢਾਇਆ ਗਿਆ ਸੀ ਨਾਲ ਵਾਲਾ,
ਚਾਦਰਾਂ ਵੀ ਆਪ ਲਾਈਆਂ ਰੱਖ ਕੇ, ਆਪਾਂ ਚਾਦਰਾਂ ਵੇਚ ਕੇ ਆਪਦਾ ਕਿਰਾਇਆ ਭਰਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਤੋੜਨ ਜਾ ਰਹੇ ਤੁਹਾਡਾ ਘਰ?
ਤੁਹਾਨੂੰ ਨੋਟਿਸ ਕੱਢਿਆ ਸੀ?
ਇਹ ਕੱਲ ਕਹੇ ਗਏ ਸਾਨੂੰ, ਹੁੱਡਾ ਵਾਲੇ ਕਹੇ ਗਏ
ਕੌਣ ਕਹਿ ਕੇ ਗਿਆ ਇਸ ਤੁਹਾਨੂੰ?
ਪਹਿਲਾਂ ਕਹਿੰਦੇ
ਸੀਗੇ ਸਾਨੂੰ, ਤਾਂ ਇੱਕ ਨੋਟਿਸ ਦੇ ਗਏ ਸੀਗੇ।
ਪੁੱਡਾ ਵਾਲੇ ਕੋਈ ਨੋਟਿਸ ਕੱਢਿਆ ਉਹਨਾਂ ਨੇ? ਕਿੰਨੀ ਦੇਰ ਪਹਿਲਾਂ?
ਇਹ ਹੋ ਗਏ ਜੀ ਘੱਟ ਤੋਂ ਘੱਟ 6-7 ਮਹੀਨੇ ਹੋ ਗਏ
ਫਿਰ ਤੁਸੀਂ ਦੇਖੋ
ਨਹੀਂ, ਤੁਸੀਂ ਪੁੱਛਿਆ ਨਹੀਂ ਗਾ ਬਈ ਕਿਉਂ ਢਾਣਾ ਹੈਗਾ ਇਹ ਮਕਾਨ?
ਹੈਂ।
ਕਿਉਂ ਕੀ ਨੋਟਿਸ ਸੀਗਾ?
ਇਹ ਤਾਂ ਇਹ ਕਹਿੰਦੇ ਸੀਗੇ ਜੇ ਤਾਂ ਕੋਈ SDM ਸਾਹਿਬ ਆਉਂਦੇ ਆ, ਉਹ ਤਾਂ ਕਹਿੰਦੇ ਸਾਡੀ ਕਬਜ਼ੇ ਵਾਲੀ ਜਗ੍ਹਾ ਇਹ।
ਹਾਂ ਹਾਂ, ਅੱਛਾ, ਹਾਂ
ਜੇ ਮੁਲਾਜ਼ਮਾਂ ਨੂੰ ਪੁੱਛਦੇ ਆ, ਉਹ ਕਹਿੰਦੇ ਆ ਵੀ ਚਿੱਟਾ ਕਰਕੇ ਢਾਉਂਦੇ।
ਹਾਂ,
ਨੋਟਿਸ ਦੇ ਵਿੱਚ ਕੀ ਲਿਖਿਆ ਸੀ?
ਨੋਟਿਸ ਦੇ ਭਰਾਵਾ ਮੈਨੂੰ ਪੰਜਾਬੀ ਤਾਂ ਪੜ੍ਹਨੀ ਨਹੀਂ ਆਉਂਦੀ, ਪੜ੍ਹਾਈ ਸੀਗੀ।
ਤੁਸੀਂ ਪੜ੍ਹਾਣੀ ਸੀ ਕਿਸੇ ਨੂੰ? ਕੀ ਕਹਿੰਦੇ?
ਉਹ ਕਹਿੰਦੇ ਵੀ ਨਜਾਇਜ਼ ਕਬਜ਼ੇ।
ਨਜਾਇਜ਼ ਕਬਜ਼ਾ ਦਾ ਨਾ।
ਹਾਂ ਉਹ 'ਚ ਇਹੀ ਲਿਖਿਆ,
ਤੇ ਫਿਰ ਜਦੋਂ ਤੁਹਾਡੇ ਕੋਲ ਨੋਟਿਸ ਆ ਗਿਆ, ਫਿਰ ਤੁਸੀਂ ਇਹ ਕਹਿੰਦੇ ਵੀ ਕਿਉਂ ਨਜਾਇਜ਼ ਢਾਹ ਰਹੇ ਆ? ਫਿਰ ਤੁਸੀਂ ਇਹ ਨਾ ਨਾ ਕਹੋ ਜਦੋਂ ਫਿਰ ਸਰ ਢਾਈ ਤਾਂ ਜਾ ਰਹੀ ਨਾ, ਤੁਹਾਡਾ ਇਹ ਰਜਿਸਟਰੀ ਸੀਗੀ ਤੁਹਾਡੇ ਕੋਲ ਇਹਦੀ?
ਨਜਾਇਜ਼ ਕਬਜ਼ਿਆਂ ਨੇ ਕਿਹਾ ਜੀ ਸਾਨੂੰ ਤਾਂ ਨਜਾਇਜ਼ ਕਬਜ਼ੇ। ਹਾਂਜੀ ਨਹੀਂ, ਰਜਿਸਟਰੀ ਕੋਈ ਨਹੀਂ, ਸਾਡੇ ਕੋਲ ਤਾਂ ਨੋਟ ਹੀ ਹੈ ਇਕੱਲਾ ਜੀ।
ਫਿਰ ਦੇਖੋ ਗੱਲ ਇਹ, ਜਦੋਂ ਤੁਹਾਡੇ ਕੋਲ
ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਰਹੇ ਹੋ ਯੁੱਧ ਨਸ਼ੇ ਵਿਰੁੱਧ ਤਹਿਤ।
ਕੰਪੀਟੀਟਿਵ ਅਥਾਰਟੀ ਵੱਲੋਂ ਪਹਿਲਾਂ ਇਹ ਸਾਰੀ ਇਹ ਕਾਰਵਾਈ ਕੀਤੀ ਜਾਂਦੀ, ਪ੍ਰੋਸੈਸ ਕੀਤਾ ਜਾਂਦਾ। ਫਿਰ ਇੱਕ ਲੰਬੇ ਪ੍ਰੋਸੈਸ ਤੋਂ ਬਾਅਦ ਜਿਹੜਾ ਇਹ ਮਕਾਨ ਹੈਗੇ ਆ, ਇਹ ਢਾਏ ਜਾਂਦੇ ਆ। ਤੇ ਨਾਲ ਹੀ ਇਹਨਾਂ ਦੇ ਜਿਹੜਾ ਹੈਗੇ ਆ ਨਸ਼ੇ ਦੇ ਕੇਸ ਵੀ ਦਰਜ ਸੀ, ਐਸਪੀ ਸਾਹਿਬ ਨੇ ਜਿਵੇਂ ਦੱਸਿਆ। ਤੇ ਸੋ ਉਸ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਕਿਹੜੇ ਸਿਵਲ ਪ੍ਰਸ਼ਾਸਨ ਤੇ ਪੁਲਿਸ, ਉਹ ਲੜਕਾ ਜਿਹੜਾ ਬੋਲੀ ਜਾਂਦਾ ਉਹੀ ਆ ਇਹ ਵਾਲਾ ਘਰ ਹਾਂ। ਤੇ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਇੱਥੇ ਤਮਾਮ ਮੌਜੂਦ ਹੈ। ਤੇ ਪਹਿਲਾਂ ਨੋਟਿਸ ਦਿੱਤਾ ਗਿਆ ਸੀਗਾ, ਇਹ ਆਪਣੇ ਕਾਗਜ਼ ਜਿਹੜੇ ਪੇਸ਼ ਨਹੀਂ ਕਰ ਸਕੇ। ਉਸ ਤੋਂ ਬਾਅਦ ਨਾਲ ਹੀ ਐਸਪੀ ਸਾਹਿਬ ਨੇ ਦੱਸਿਆ ਕਿ ਜਿਹੜਾ ਇਹ ਨਸ਼ੇ ਦੇ ਕੇਸ ਵੀ ਦਰਜ ਸੀਗੇ। ਦੇਖੋ ਵੀ ਦੇਖੋ।
ਹੋਰ ਕੁਝ ਨਹੀਂ ਕਰਦੇ ਜੀ, ਜਦੋਂ ਮਰਜ਼ੀ ਕਰਾ ਲਓ ਮੇਰਾ।
ਦੋ ਟੈਸਟ ਕਰਾ ਲੈ ਤੇ ਤਿੰਨ ਚਾਰ ਨਸ਼ੇ ਤੇ ਹੋਰ ਨਿਕਲ ਆਉਣੇ ਆ।
ਮੈਂ ਕਹਿੰਦਾ ਕੁਛ ਮਰਜ਼ੀ ਕਰਾ ਲਓ ਮੇਰੇ ਚੈੱਕ ਕਰਾਵਾਂਗੇ।
ਸਰ, ਇਹ ਕਹਿ ਰਹੇ, ਇਹ ਦੱਸ ਰਹੇ ਸੀਗੇ ਵੀ ਇਹਦੇ ਬ੍ਰਦਰ ਤੇ ਪਹਿਲਾਂ ਪਰਚਾ ਸੀ, ਕਹਿੰਦੇ ਸਾਡੇ ਤੇ ਕੋਈ ਪਰਚਾ ਨਹੀਂ।
ਕੱਲੀ ਮੈਂ ਜੀਭ ਵਾਲੀ ਗੋਲੀ ਖਾਂਦਾ, ਉਹ ਮੇਰੀ ਆਈਡੀ ਬਣੀ ਹੋਈ ਆ।
ਨਹੀਂ, ਇਹਦੇ ਖਿਲਾਫ ਜਿਹੜੇ ਹੈਗੇ ਪਰਚਾ ਦਰਜ ਨਹੀਂ ਹੈ, ਬਟ ਇਹ ਜਿਹੜਾ ਹੈਗਾ ਡਰੱਗਸ ਦੇ ਵਿੱਚ ਲੱਗਿਆ ਹੋਇਆ ਸੀਗਾ, ਐਡਿਕਟ ਸੀਗਾ। ਅਸੀਂ ਇਸ ਨੂੰ ਕਾਫੀ ਵਾਰੀ ਫੜਿਆ। ਜਿਹੜੇ ਪਹਿਲਾਂ ਵੀ ਕਈ ਬੰਦੇ ਸੀਗੇ, ਇਹਨੂੰ ਐਜ਼ ਏ ਕੋਰੀਅਰ ਦੀ ਤਰ੍ਹਾਂ ਵੀ ਯੂਜ਼ ਕਰਦੇ ਰਹੇ ਆ। ਜਦੋਂ ਵੀ ਅਸੀਂ ਇੱਕ ਦੋ ਵਾਰੀ ਇਹਨੂੰ ਇਹਦੇ ਪੁੱਛ ਲਓ, ਇਹਨੂੰ ਕੋਈ ਫੜਿਆ ਸੀਗਾ, ਇਹਦੀ ਜੇਬ ਦੇ ਵਿੱਚੋਂ ਵੀ ਜਿਹੜੀ ਹੈਗੀ ਪੁੜੀ ਨਿਕਲੀ ਸੀਗੀ। ਅਸੀਂ ਇਹਨੂੰ ਇਹ ਨਹੀਂ ਫਿਰ ਸਾਨੂੰ ਕਿਹਾ ਵੀ ਇਲਾਜ ਸਾਡਾ ਕਰਵਾ ਦਿਓ।
ਨਹੀਂ ਜੀ, ਮੇਰੀ ਜੀਭ
ਅਸੀਂ ਇਲਾਜ ਵਾਸਤੇ ਵੀ ਇਹਨੂੰ ਕਾਫੀ ਇਹਦੀ ਕੋਸ਼ਿਸ਼ ਕੀਤੀ, ਪਰ ਜਦੋਂ ਤੋਂ ਹੁਣ ਵੀ ਤੁਹਾਡੇ ਸਾਹਮਣੇ ਮੰਨ ਰਿਹਾ ਵੀ ਅੱਜ ਵੀ ਇਹ ਜੀਭ ਵਾਲੀ ਗੋਲੀ ਇਹ ਦੋ ਖਾ ਰਿਹਾ, ਪਰ ਉਹ ਜਦੋਂ ਇਹਦਾ ਡੋਪ ਟੈਸਟ ਕਰਾਵਾਂਗੇ ਤੇ ਹੋਰ ਵੀ ਜਿਹੜੇ ਨਸ਼ੇ ਕਰਦਾ ਪਾਇਆ ਜਾਊਗਾ।
ਲੋ ਜੀ, ਤੁਸੀਂ ਕਹਿੰਦੇ ਸੀ ਵੀ ਪੁਲਿਸ, ਇੱਕ ਮਿੰਟ, ਇੱਕ minute sir, sir excuse me sir, ਇੱਕ ਮਿੰਟ ਸਰ, ਇੱਕ ਮਿੰਟ,
ਤੁਸੀਂ ਤੇ ਇਹ ਕਹਿੰਦੇ ਸੀ ਮੈਂ ਨਸ਼ਾ ਕਰਦਾ ਹੀ ਨਹੀਂ, ਉਹ ਜਵਾਬ
ਉਦੋਂ ਕਰਦਾ ਸੀਗਾ ਮੈਂ।
ਇੱਕ ਮਿੰਟ ਛੋਟੇ ਵੀਰ, ਇੱਕ ਮਿੰਟ।
ਮੇਰਾ ਇਹਨਾਂ ਨੇ ਮੈਨੂੰ ਹਰਜੋਤ ਸਰ ਨੇ ਦਾਖਲ ਕਰਾਇਆ ਸੀਗਾ।
ਹੁਣ
ਜੋ ਦਾਖਲ ਕਰਾਤਾ ਮੈਨੂੰ, ਮੇਰਾ ਵਧੀਆ ਹੋ ਗਿਆ ਸਰੀਰ ਵਧੀਆ। ਮੈਂ ਉਹਦੇ ਬਾਅਦ ਜੀਭ ਵਾਲੀ ਗੋਲੀ ਲਾ ਲਈ। ਸਰਕਾਰੀ ਹਸਪਤਾਲ ਚੋਂ ਸਭ ਨੂੰ ਮਿਲਦੀ ਹੈ, ਕੋਈ ਮੈਨੂੰ ਇਕੱਲੇ ਨੂੰ ਨਹੀਂ ਮਿਲਦੀ ਗੀ, ਬਥੇਰੇ ਜਣੇ ਲੈ ਕੇ ਆਉਂਦੇ ਆ।
ਤੁਸੀਂ ਇੱਕ ਗੱਲ,
ਪ੍ਰਸ਼ਾਸਨ ਕਹਿੰਦਾ ਕਿ ਡੋਪ ਟੈਸਟ ਕਰਾਉਣੇ, ਕਰਵਾ ਲਿਓਗੇ?
ਤੇ ਮੈਂ ਕਹਿੰਦਾ ਜਦੋਂ ਮਰਜ਼ੀ ਕਰਾਓ ਮੇਰਾ।
ਤੇਰੇ ਹੁਣ
ਨਹੀਂ ਨਹੀਂ, ਚੱਲ ਨਸ਼ਾ
ਤਿਆਰ ਹੋ?
ਦਾਰੂ
ਕਰਨ ਦਾ ਮਤਲਬ ਇਹ ਨਹੀਂ ਹੁੰਦਾ ਜੀ ਵੀ ਅਗਲੇ ਦਾ ਘਾਟਾ ਹੋਣਾ।
ਹੂੰ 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 ਹੂੰ
ਜੇ ਕੋਈ ਨਸ਼ਾ ਕਰਦਾ ਹੈ ਤੇ ਇਹਦਾ ਮਤਲਬ ਘਾਟਾ ਹੋਣਾ। ਜੇ ਕੋਈ ਨੋਟਿਸ ਦਿੱਤਾ ਤੁਹਾਨੂੰ,
ਸਾਨੂੰ ਹੀ 7-8 ਮਹੀਨੇ ਪਹਿਲਾਂ
ਤੁਸੀਂ
ਅੱਛਾ, ਇੱਕ
ਆਇਆ ਸੀ।
ਪੁੱਛੋ, ਕੋਈ ਕਾਨੂੰਨਨ ਨੋਟਿਸ ਦਿੱਤਾ ਇਹਨਾਂ ਨੂੰ?
ਮਿੰਟ ਜੀ, ਪਹਿਲਾਂ ਮੇਰੀ ਬੇਨਤੀ ਸੁਣੋ ਸਰ, ਮੇਰੀ ਬੇਨਤੀ ਤਾਂ ਸੁਣੋ। ਤੁਸੀਂ ਆਪਣਾ ਨਾਮ ਦੱਸ ਸਕਦੇ ਹੋ?
ਨਸ਼ੇ ਦਾ, ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਨਹੀਂ,
ਜੀ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਹਾਂ, ਇੱਧਰ ਪਾਸੇ ਪਰਲੇ ਪਾਸੇ ਰਹਿੰਦੇ ਆ।
ਇਸੇ ਏਰੀਆ ਦੇ?
ਕਿੱਥੇ ਰਹਿੰਦੇ?
ਜੀ ਜੀ ਜੀ।
ਮੇਰੀ ਗੱਲ ਸੁਣੋ, ਇੱਧਰ ਨਾਲ ਰਹਿੰਦੇ ਆ
ਹੂੰ।
ਅੱਛਾ,
ਵੀ ਜੇ ਨਸ਼ੇ ਦਾ ਕਰਕੇ ਢਾਉਂਦੇ ਆ, ਕੋਈ ਨਸ਼ੇ ਦੇ ਬਾਬਤ ਕੋਈ ਕਾਨੂੰਨਨ ਨੋਟਿਸ ਇਹਨਾਂ ਨੇ ਦਿੱਤਾ?
ਅੱਛਾ, ਤੁਹਾਨੂੰ ਕੁਝ ਪਤਾ ਇਸ ਗੱਲ ਬਾਰੇ ਕਿ ਨਹੀਂ?
ਮੈਨੂੰ ਪਤਾ ਆਹੀ ਹੈ ਵੀ ਨਸ਼ੇ ਦੀ ਆੜ ਦੇ ਵਿੱਚ ਕਹਿੰਦੇ ਆ,
ਮੇਰੇ ਗੁਆਂਢੀ ਆ ਇਹ, ਡਰਾਈਵਰ, ਮੈਂ ਡਰਾਈਵਰ ਇਹ ਹੈ।
ਹੂੰ ਹੂੰ
ਕਹਿੰਦੇ ਨਸ਼ਾ ਕਰਦਾ, ਨਸ਼ੇ ਦਾ ਡੋਪ ਟੈਸਟ ਹੈ, ਇੱਥੇ ਤਾਂ ਕੋਈ ਵੀ ਨਹੀਂ ਖਾਲੀ ਜਾਣਾ, ਫਿਰ ਸਾਰਿਆਂ ਦੇ ਘੱਟ ਆਉਣਗੇ।
ਹੂੰ। ਸਰ, ਦੇਖੋ, ਮਸਲਾ ਸਮਝੋ ਨਾ ਤੁਸੀਂ ਵੀ ਕਿਸ ਗੱਲ ਕਰ ਰਹੇ ਹੋ।
ਨਹੀਂ ਕਰਦੇ ਆ ਫਿਰ। ਨਹੀਂ ਨਹੀਂ ਨਹੀਂ, ਕਾਹਦਾ ਮਸਲਾ ਹੈ ਦੱਸੋ।
ਲਓ ਜੀ,
ਮਸਲਾ ਕਹਿੰਦੇ ਆ ਵੀ ਨਸ਼ੇ ਦਾ ਕਰਕੇ ਜੀ ਘਾਟਾ ਹੋਣਾ ਹੈ। ਆਹੀ ਹੈ ਮਸਲਾ। ਨਹੀਂ ਨਹੀਂ ਨਹੀਂ, ਤੁਸੀਂ ਭਾਈ ਸਾਹਿਬ ਉਹਨਾਂ ਦੀ ਪਰਚਾ ਉਹਨਾਂ ਦੀ ਹੁੰਦੀ ਹੈ। ਤੁਸੀਂ ਯਾਦ ਹੀ ਹੁੰਦੀ ਜੀ, ਗੱਲ ਕਰੋ ਵੀ ਤੁਸੀਂ ਕੋਈ ਨੋਟ, ਤੁਸੀਂ ਇਹ ਪੁੱਛੋ ਕੋਈ ਨੋਟ ਦਿੱਤਾ ਕਰ ਬਾਤ। ਬੋਲੋ।
ਨਹੀਂ, ਜੇ ਤਾਂ ਦਾਖਲ ਨਹੀਂ ਹੋਇਆ, ਇਹ ਗੱਲ ਮੇਰੀ ਗੱਲ ਸੁਣੋ, ਜੇ ਬੰਦਾ ਦਾਖਲ ਨਹੀਂ ਹੋਇਆ ਇਹਦਾ ਮਤਲਬ ਇਹ ਥੋੜੀ ਵੀ ਚੱਕ ਕੇ ਇਹਦਾ ਘਰ ਢਾਹ ਦੇਣਾ।
ਬ੍ਰਦਰ, ਉਹ ਨਸ਼ੇ ਕਰਕੇ ਨਹੀਂ ਕਹਿ ਰਹੇ, ਉਹਨਾਂ ਦੀ ਗੱਲ ਸਮਝੋ।
ਦਾਖਲ ਹੋਇਆ ਹੋਰ ਕਾਹਦੇ ਖਾਤਰ?
ਉਹਨਾਂ ਨੇ ਕਿਹਾ ਇੱਕ ਗੈਰ ਕਾਨੂੰਨੀ ਸੀ, ਉਹਨਾਂ ਨੇ ਇੱਕ ਨਹੀਂ ਦਿੱਤੀ ਹੈ।
ਜਾਂ ਕਹਿਣ ਵੀ ਇਹ ਗੈਰ ਕਾਨੂੰਨੀ ਹੈ। ਹਾਂ, ਐਂ ਕਹਿਣ ਵੀ ਗੈਰ ਕਾਨੂੰਨੀ ਹੈ ਤੇ ਗੈਰ ਕਾਨੂੰਨੀ ਸਾਰਾ ਹੀ ਹੈ,
ਬਾਈਟ ਸਮਝੋ ਨਾ।
ਸਾਰੇ ਹੀ ਹੈ,
ਗੈਰ ਕਾਨੂੰਨੀ ਤੇ ਸਾਰੇ ਹੀ ਹੈ।
ਮੈਂ ਇਹੀ ਕਹਿ ਰਿਹਾ ਨਾ, ਦੇਖੋ ਸਾਡਾ ਕੀ ਕੰਮ ਹੈ, ਜੋ ਉਹਨਾਂ ਨੇ ਕਿਹਾ,
ਉਹ ਗੈਰ ਕਾਨੂੰਨੀ ਕਿਹਾ, ਗੈਰ ਕਾਨੂੰਨੀ ਹੈ ਤਾਂ ਕਰਕੇ ਢਾਹ ਰਹੇ ਆ ਕਹਿੰਦੇ।
ਉਹਨਾਂ ਨੇ ਇਹੀ ਕਿਹਾ।
ਤੇ ਗੈਰ ਕਾਨੂੰਨੀ ਸਾਰੇ ਹੀ ਆ, ਸਾਰੇ ਗੈਰ
ਹਾਂ,
ਤੇ ਨਸ਼ੇ ਦਾ ਡੋਪ ਟੈਸਟ ਕਿੱਧਰ ਆ ਗਿਆ ਵਿੱਚ?
ਉਹ ਤਾਂ ਅਸੀਂ ਪਹਿਲਾਂ ਬਿਲਕੁਲ
ਐਸਪੀ ਸਾਹਿਬ ਦੀ ਸੁਣੀ ਨਹੀਂ ਗੱਲ ਤੁਸੀਂ? ਐਸਪੀ ਸਾਹਿਬ ਦੀ ਗੱਲ ਸੁਣੀ ਸੀ ਨਾ, ਕਹਿੰਦੇ ਇਹਦਾ ਨਸ਼ੇ ਦਾ ਡੋਪ ਟੈਸਟ ਕਰਾ ਲਓ। ਹੈ ਨਸ਼ੇ ਵਾਲੀ ਗੱਲ ਕਿੱਧਰ ਆ ਗਈ? ਜਿਆਦਾ ਇੱਕ ਪਾਸਾ ਲੈਣ ਨਾ, ਜਾਂ ਤਾਂ ਕਹਿਣ ਇਹ ਗੈਰ ਕਾਨੂੰਨੀ ਹੈ ਜਾਂ ਕਹਿਣ ਵੀ ਨਸ਼ੇ ਕਰਕੇ ਢਾਉਂਦੇ ਆ।
ਮੈਂ ਇਹਨਾਂ ਨੂੰ ਦੇਖੋ ਤੁਸੀਂ ਜਿਹੜਾ ਇੱਕ ਮਿੰਟ ਬ੍ਰਦਰ ਜਿਹੜਾ
ਇੱਕ ਪਾਸਾ ਲੈਣ। ਲੱਗਦਾ ਕੀ ਹੈ ਇੱਥੇ ਕੀ ਹੋ ਗਿਆ? ਇਹ ਗੈਰ ਕਾਨੂੰਨੀ ਕਰਕੇ ਢਾਈ ਜਾਂਦੇ ਆ, ਨਸ਼ੇ ਦਾ ਤਾਂ ਬਹਾਨਾ ਹੈ ਇੱਕ। ਇਹ ਗੱਲ ਕਰੀ ਪੂਰੀ ਇੱਕ ਪਾਸਾ ਲੈਣ ਨਾ।
ਗੈਰ ਕਾਨੂੰਨੀ ਸਾਰੇ ਹੀ ਇੱਥੇ।
ਤੁਸੀਂ ਪੁੱਛੋ, ਤੁਸੀਂ ਕਹਿ ਸਕਦੇ ਹੋ, ਤੁਸੀਂ ਆਜ਼ਾਦ ਹੋ, ਨਿਰਪੱਖ ਹੋ, ਤੁਸੀਂ ਕਹਿ ਸਕਦੇ ਹੋ ਜੀ ਇੱਕ ਪਾਸਾ ਲਓ, ਜਿਹੜਾ ਮਰਜ਼ੀ ਲਓ। ਜੇ ਤਾਂ ਨਸ਼ੇ
ਤੁਹਾਡਾ ਕੀ ਲੱਗਦਾ, ਤੁਹਾਨੂੰ ਕੀ ਲੱਗਦਾ ਹੁਣ ਜਿਹੜੇ ਢਾਹ ਰਹੇ ਆ?
ਕੀ ਹੈ? ਕੀ ਲੱਗਦਾ, ਕੀ ਮਤਲਬ?
ਤੁਹਾਨੂੰ ਇਸ ਗਲੀ ਦੇ ਵਿੱਚ ਪਹਿਲਾਂ ਕਾਫੀ ਵਾਰੀ ਕਾਰਵਾਈ ਹੋ ਚੁੱਕੀ ਹੈ, ਕੀ ਲੱਗਦਾ ਕੀ ਹੈ ਕਿਉਂ ਢਾਉਂਦੇ ਆ?
ਇਹ ਬਾਰੇ ਬਹੁਤ ਟੁੱਟਦੀ ਹੁੰਦੀ ਹੈ। ਜੇ ਨਸ਼ੇ ਦਾ ਕਰਕੇ ਹੈ ਤੇ ਜਗਦੀਸ਼ ਭੋਲੇ ਵਰਗਿਆਂ ਨੂੰ ਸਜ਼ਾਵਾਂ ਹੋਈਆਂ ਹੈ ਤੇ ਮਜੀਠੀਆ ਅੰਦਰ ਬੈਠਾ ਹੈ, ਇੱਥੇ ਲੇਡੀਜ਼ ਕਾਂਸਟੇਬਲ ਪਹਿਲਾਂ ਫੜੀ ਰਹੀ ਆ, ਉਹਦਾ ਨਹੀਂ ਢਾਤਾ।
ਉਹਦੇ ਬੰਦਾ ਨਹੀਂ
ਕਿਉਂਕਿ ਮੇਰੀ ਕੱਲ ਵੀ ਵਕੀਲ ਸਾਹਿਬ ਨਾਲ ਗੱਲ ਹੋਈ ਸੀਗੀ, ਉਹਨਾਂ ਨੇ ਇਹ ਕਿਹਾ ਕਿ ਇਹ ਢਾਉਂਦੇ ਜਿਹੜਾ ਗੈਰ ਕਾਨੂੰਨੀ ਹੋਵੇ ਉਹ ਢਾਉਂਦੇ ਆ, ਨਸ਼ੇ ਦੀ ਆੜ ਦੇ ਵਿੱਚ ਇਹ ਜੀ ਨਸ਼ੇ ਦਾ ਵੇਚਦੇ ਆ, ਉਹਦੀ ਆੜ ਦੇ ਢਾਉਂਦੇ ਆ।
ਪਿੱਛੇ ਪਿੱਛੇ ਜਾਓ।
ਸਰਕਾਰ ਨੇ ਦਿੱਤਾ ਕੋਈ ਕੰਮ? ਸਰਕਾਰ ਨੇ ਕੋਈ ਰੁਜ਼ਗਾਰ ਦਿੱਤਾ? ਸਰਕਾਰ ਨੇ ਰੁਜ਼ਗਾਰ ਦਿੱਤਾ? ਸਰਕਾਰ ਨੇ ਰੁਜ਼ਗਾਰ ਦਿੱਤਾ? ਸਰਕਾਰ ਨੇ ਰੁਜ਼ਗਾਰ ਦਿੱਤਾ ਕੋਈ? ਹੈਂ? ਨਹੀਂ, ਸਰਕਾਰ ਨੇ ਕੋਈ ਰੁਜ਼ਗਾਰ ਦਿੱਤਾ?
ਫੜਿਆ ਨਸ਼ਾ ਵੇਚਦੇ
ਨਹੀਂ ਤਾਂ ਫਿਰ ਤੁਸੀਂ ਬਾਈ ਇਹ ਕਹਿ ਰਹੇ ਹੋ ਚੋਰੀਆਂ ਕਰੋਗੇ ਕਿ ਨਹੀਂ?
ਤੁਸੀਂ ਕਿੱਥੇ ਵੇਖਿਆ ਨਸ਼ਾ ਵੇਚਦਾ ਕੋਈ? ਕਿੱਥੇ ਵੇਖਿਆ?
ਸਰਕਾਰ ਨੇ ਕੰਮ ਦਿੱਤਾ ਫਿਰ ਤੁਸੀਂ ਇਹ ਕਹਿ ਰਹੇ ਹੋ ਨਾ ਕਿ ਜਦੋਂ ਪੂਰੀ ਗੱਲ ਦਾ ਨਾਂ ਪਤਾ ਹੋਵੇ ਬਾਈ ਜੀ ਨਹੀਂ ਬੋਲੀਦਾ ਹੁੰਦਾ।
ਕੌਣ ਚੋਰੀ? ਮੈਂ ਚੋਰੀ ਕੀਤੀ ਹੈ? ਹਾਂ, ਨਹੀਂ, ਤੁਹਾਨੂੰ ਪਤਾ ਜੀ ਨਹੀਂ ਬੋਲੀ ਜਾਂਦਾ।
1.5 ਲੱਖ ਦੇ ਕਿੰਨੂ ਕਿੰਨੇ ਚੋਰੀ ਕਰ ਲਏ?
ਤੁਸੀਂ ਭਾਈ ਸਾਹਿਬ ਜੀ ਬੋਲਦੇ ਪੁਲਿਸ ਦੇ ਪੱਖ, ਤੁਸੀਂ ਸਰਕਾਰ ਦੇ ਪੱਖ 'ਚ ਬੋਲਦੇ ਹੋ।
ਕਿਹੜਾ ਕੌਣ ਬੋਲਦਾ?
ਤੁਸੀਂ ਕਦੇ ਵੀ ਗਰੀਬਾਂ ਦੀ ਗੱਲ, ਕਦੇ ਵੀ ਗਰੀਬਾਂ ਦੀ ਗੱਲ ਨਹੀਂ ਕੀਤੀ ਇਹਨਾਂ ਨੇ।
ਤੁਸੀਂ ਨਸ਼ੇ ਵੇਚੋਗੇ ਬਾਈ ਜੀ? ਤੁਸੀਂ ਮੈਨੂੰ ਦੱਸੋ ਵੀ ਤੁਸੀਂ ਨਸ਼ੇ ਵੇਚਣ ਵਾਲੇ ਦੀ ਹਮਾਇਤ ਕਰੋਗੇ?
ਹਾਂ, ਕਿਉਂ ਕਰਾਂਗੇ ਮੈਂ ਹੈ ਦੇਖਿਆ ਨਸ਼ਾ ਮੇਰੇ ਫੜਿਆ ਹੈ?
ਫਿਰ ਹੋਰ ਕੀ ਬੋਲੀ ਜਾਂਦੇ ਹੋ? ਜਿਹੜਾ ਕਿੰਨੂ ਹੈ, ਜਿਹੜੇ ਕਿੰਨੂ ਸੀ 1.5 ਲੱਖ ਰੁਪਏ ਦੇ ਕਿੰਨੂ ਸੀ, ਪਤਾ ਤੁਹਾਨੂੰ?
ਤੁਸੀਂ ਕਹੋ ਜਦ ਨਸ਼ੇ ਦੀ ਗੱਲ ਹੁੰਦੇ ਆ ਤਾਂ।
1.5 ਲੱਖ ਮੇਰੇ ਵੀਰ, ਪਹਿਲੇ ਜਿਹੜੀ ਮੈਂ ਗੱਲ ਕਰਦਾ ਮੇਰੇ ਨਾਲ ਗੱਲ ਕਰੋ।
ਨਹੀਂ ਨਾ, ਤੁਸੀਂ ਮੇਰੀ ਗੱਲ ਸੁਣ, ਇੱਕ ਰੇਹੜੀ ਦੇ ਵਿੱਚ,
1.5 ਲੱਖ ਦੇ ਕਿੰਨੂ ਸੀ। ਓਏ ਭਰਾ, ਉਹ ਤੋਂ ਬਾਅਦ ਖਬਰ ਦੇਖ ਲਈ।
10 ਗੱਟੇ ਸੀਗੇ, ਉਹ 1.5 ਲੱਖ ਦੇ ਹੋ ਗਏ, ਉਹ 1.5 ਲੱਖ ਦੇ ਹੋ ਗਏ।
ਇਹ ਤੇ ਮੇਰੇ ਨਾਲ ਗੱਲ ਕਰੋ, ਉਹਨਾਂ ਨੂੰ ਕੀ ਪਤਾ ਜਿਹੜਾ ਕਰਕੇ ਆਇਆ, ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ। ਡੇਢ ਉਦੋਂ ਆ ਸਟੋਰੀ ਜਾ ਕੇ ਤੁਹਾਨੂੰ ਦਿਖਾ ਕੇ ਲੈ ਕੇ ਆਵਾਂ।
ਕਿਹੜੀ?
ਐਵੇਂ ਨਹੀਂ ਕਰੀ ਬੋਲੀ ਦਾ ਹੁੰਦਾ ਜਿਹਦੇ ਵਿੱਚ
ਬਾਈ ਤੁਸੀਂ ਨਾ ਕਲਿੱਪਾਂ ਜੋ ਸਾਹਮਣੇ ਨਹੀਂ ਆਇਆ।
ਮਾਲਿਆ ਐਵੇਂ ਕਰੋੜਾਂ ਰੁਪਇਆ ਲੈ ਕੇ ਦੇਸ਼ ਦਾ, ਉਹਨੂੰ ਕਿਸੇ ਨੇ ਨਹੀਂ ਫੜਿਆ। ਤੁਸੀਂ ਕਹਿ ਰਹੇ ਹੋ ਜਗਦੀਸ਼ ਭੋਲਾ, ਹਾਂ ਜਗਦੀਸ਼ ਭੋਲਾ, ਜਗਦੀਸ਼ ਭੋਲੇ ਨੇ ਵੀ, ਜਗਦੀਸ਼ ਭੋਲੇ ਦਾ ਵੀ ਨਾ, ਜਗਦੀਸ਼ ਭੋਲੇ ਦਾ ਵੀ ਘਰ ਹੈ
ਚਲ ਉਹ ਤਾਂ ਬਹੁਤ ਵੱਡੇ ਲੈਵਲ ਦੀ ਗੱਲ ਹੈ, ਉਹ ਬਹੁਤ ਵੱਡੇ ਲੈਵਲ ਦੀ ਗੱਲ ਹੈ। ਹਾਂ, ਫਿਰ ਇੱਕ ਪਾਸਾ ਲੈਣ ਨਾ, ਇੱਕ ਪਾਸਾ ਲੈਣ ਨਾ, ਜਾਂ ਤਾਂ ਕਹਿਣ ਅਸੀਂ ਨਸ਼ੇ ਕਰਕੇ ਢਾਹ ਰਹੇ ਹਾਂ, ਜਾਂ ਕਹਿਣ ਅਸੀਂ ਗੈਰ ਕਾਨੂੰਨੀ ਕਰਕੇ ਢਾਹ ਰਹੇ ਹਾਂ।
ਜਿਹੜਾ ਨਾ ਤਾਂ ਜਗਦੀਸ਼ ਭੋਲੇ ਦੇ ਘਰ ਤੇ ਕਾਰਵਾਈ, ਨਾ ਮਜੀਠੀਏ ਤੇ ਕਾਰਵਾਈ ਹੋਈ।
ਗੈਰ ਕਾਨੂੰਨੀ ਕਰਕੇ ਢਾਹ ਰਹੇ ਹਾਂ ਤਾਂ ਪੂਰੀ ਮਹੱਲਾ ਹੀ ਗੈਰ ਕਾਨੂੰਨੀ ਹੈ।
ਕੀ ਲੱਗਦਾ ਕਿ ਪ੍ਰਸ਼ਾਸਨ ਸਹੀ ਨਹੀਂ ਕਰ ਰਿਹਾ ਤੁਹਾਡੇ
ਪੁਲਿਸ ਕਹਿੰਦੇ ਕਾਰਵਾਈ ਕਿਉਂ ਨਹੀਂ
ਨਹੀਂ
ਕੰਮ?
ਕਰਦੀ ਬਾਈ ਗੰਨਾ?
ਕਰ ਰਿਹਾ, ਗਲਤ ਕਰ ਰਹੇ ਆ।
ਨਹੀਂ ਕਰ ਰਿਹਾ।
ਨਹੀਂ ਕਰ ਰਿਹਾ, ਇਹ ਮਾੜੇ ਥਾਂ ਟੁੱਟਦੀ ਹੈ ਹਰ ਵਾਰ ਮਾੜੇ ਥਾਂ।
ਤਾਂ ਇਸ ਗਲੀ 'ਚ ਲਗਾਤਾਰ ਇਹ ਤੀਜੀ ਚੌਥੀ ਵਾਰ ਜਿਹੜਾ ਹੈਗਾ ਬੁਲਡੋਜ਼ਰ ਐਕਸ਼ਨ ਹੋਇਆ। ਇਸ ਤੋਂ ਪਹਿਲਾਂ ਇਹਦੇ ਨਾਲ ਦਾ ਘਰ ਸੀਗਾ, ਉਹ ਢਾਇਆ ਗਿਆ ਸੀਗਾ। ਤੇ ਇਸ ਤੋਂ ਪਹਿਲਾਂ ਇੱਧਰ ਵੀ ਜਿਹੜਾ ਹੈਗਾ ਗਲੀ ਦੇ ਵਿੱਚ ਪਹਿਲਾਂ ਡਿਮੋਲਿਸ਼ ਕੀਤੇ ਗਏ ਸੀ ਘਰ, ਤੇ ਅੱਜ
ਤਸਵੀਰਾਂ ਦੀ ਧੋਬੀਆਣਾ ਬਸਤੀ ਦੇ ਵਿੱਚ ਕੀ ਯੁੱਧ ਨਸ਼ਾ ਕਾਰਵਾਈ ਕੀਤੀ ਗਈ ਹੈ ਤੇ ਇਹ ਬੁਲਡੋਜ਼ਰ ਜੋ ਹੈ ਚਲਾਇਆ ਗਿਆ ਸੀ, ਜਿਹੜਾ ਕਿ ਇਹ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਵਿੱਚ ਕਾਰਵਾਈ ਹੋਈ ਹੈ, ਜਿਹੜਾ ਕਿ ਢਾਇਆ ਗਿਆ ਹੈ। ਤੇ ਤੁਹਾਡੇ ਸਾਹਮਣੇ ਦੇਖ ਸਕਦੇ ਹੋ, ਇਹ ਹੈ ਜੀ ਬਠਿੰਡਾ ਦਾ ਧੋਬੀਆਣਾ ਰੋਡ।
ਇਹ ਹੈ ਜੀ ਬਠਿੰਡਾ ਦਾ ਧੋਬੀਆਣਾ ਰੋਡ, ਗਲੀ ਨੰਬਰ 1, ਤੇ ਯੁੱਧ ਨਸ਼ਿਆਂ ਵਿਰੁੱਧ ਇਹ ਐਕਸ਼ਨ ਲਿੱਤਾ ਗਿਆ, ਕਿਉਂਕਿ ਇਹ ਜਿਹੜਾ ਨਜਾਇਜ਼ ਕਬਜ਼ੇ ਸੀਗੇ। ਪਹਿਲਾਂ ਨੋਟਿਸ ਗਿਆ ਇਹਨਾਂ ਨੂੰ, ਤਾਂ ਇਹਨਾਂ ਦੇ ਡਾਕੂਮੈਂਟ ਕੋਈ ਪੇਸ਼ ਨਹੀਂ ਕੀਤੇ, ਤੇ ਨਾਲ ਹੀ ਇਹਨਾਂ ਦੇ ਨਸ਼ਿਆਂ ਦੇ ਕੇਸ ਦੇ ਵਿੱਚ ਵੀ ਨਾਮ ਸੀਗਾ ਇਹਨਾਂ ਦਾ। ਸੋ ਇਹ ਜਿਹੜਾ ਹੈਗਾ ਕਾਰਵਾਈ ਕੀਤੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ। ਤਾਂ ਇਹ ਪੀਲਾ ਪੰਜਾ ਪਹਿਲਾਂ ਵੀ ਇੱਧਰ ਚਲਾਇਆ ਗਿਆ ਸੀ ਇਸ ਗਲੀ ਦੇ ਵਿੱਚ।
ਚੱਲ ਆ ਚੱਲੀਏ, ਚਲੋ।
ਤਾਂ ਇੱਥੇ ਪੁਲਿਸ ਤੇ ਸਿਵਲ ਪ੍ਰਸ਼ਾਸਨ ਮੌਜੂਦ ਹੈ ਤੇ
ਉਹਨਾਂ ਨੇ ਫਿਰ ਇਹ ਚਿੱਟੇ ਨੇ ਇਹ ਬਰਬਾਦ, ਲੋਕੀ ਸਾਡੇ ਮੁੰਡੇ ਇੰਨੇ ਬਰਬਾਦ ਕਰਤੇ ਕਿ ਜਵਾਨ ਜਵਾਨ ਮੁੰਡੇ ਸਾਡੇ ਮਰ
ਕਿੰਨੇ ਕੁ ਮੁੰਡੇ ਜਿਹੜੇ ਮਰ ਗਏ ਇੱਥੇ ਜਿਹੜੇ
ਮੈਂ ਮੇਰੀ 30 40 ਸਾਲ, 30 40 ਤਾਂ ਮੇਰੇ ਸਾਹਮਣੇ ਹੀ ਮਰ ਗਏ ਹਾਂ, ਇੱਥੋਂ ਦੇ।
ਇੱਥੋਂ ਦੇ?
ਕੁਛ ਤੁਸੀਂ ਕਾਰਵਾਈ ਕਰੇ ਤੇ ਜਾਓਗੇ।
ਆ ਜਾ ਇੱਧਰ, ਆ ਜਾ ਬਾਈ।
ਜਿਹੜੀ ਕਾਰਵਾਈ ਕੀਤੀ ਠੀਕ ਹੈ,
ਇਹ ਤਾਂ ਬਿਲਕੁਲ ਠੀਕ ਹੈ, ਇਹ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ, ਇਹ ਹੋਣੀ ਚਾਹੀਦੀ ਹੈ
ਹੋਣੀ ਚਾਹੀਦੀ ਹੈ ਜੀ ਕਾਰਵਾਈ।
ਜੇਸੀਬੀ ਕੱਢਣੀ ਹੈ।
ਕਿ ਆਪਾਂ ਕਿਸੇ ਨੂੰ ਵੀ ਨਸ਼ੇ ਨੂੰ ਮੁਕਤ ਕਰਨਾ, ਠੀਕ ਹੈ ਨਾ? ਹੁਣ ਤੁਸੀਂ ਤੋੜ ਕੇ ਚਲੇ ਗਏ, ਇਹਦਾ ਕੋਈ ਫਾਇਦਾ ਨਹੀਂ। ਇਹ ਫੇਰ ਆ ਕੇ ਆਸੇ ਪਾਸੇ ਫੇਰ ਮੈਂ ਦਾਰੂ ਪੀਂਦਾ ਹੀ, ਹੁਣ ਪੀ ਕੇ ਆਇਆ, ਠੇਕਾ ਖੁੱਲ੍ਹਾ ਹੈ।
ਤੁਸੀਂ ਤਾਂ ਨਹੀਂ ਕਰਦੇ ਕੋਈ ਨਸ਼ਾ?
ਨਹੀਂ, ਵਧੀਆ
ਦੱਸੋ ਜੀ, ਕੋਈ ਰੋਕਣ ਵਾਲਾ ਹੋਵੇ ਮੈਨੂੰ ਦੱਸੋ। ਆ ਇੰਨੇ ਬੰਦੇ ਖੜੇ ਆ।
ਥੋੜਾ ਜਿਹਾ ਇੱਧਰ ਹੋ ਜਾਓ ਸਾਈਡ ਤੇ।
ਮੇਰਾ 80 ਰੁਪਏ ਦਾ ਖੂਹ ਆਉਂਦਾ, 2000 ਦਾ। ਇਹ ਬਸ ਦੇਖ ਕੇ ਵੀ
ਇੱਧਰ ਕਰ ਲਿਆ, ਮੂੰਹ ਤੇ ਕਰ ਲਿਆ।
ਘੱਟ ਹੋਣ ਕਰਕੇ ਤਾਂ ਨਹੀਂ
ਛੱਟ ਪੂਜਾ ਸੀ ਤਾਂ ਕਰਕੇ।
ਹਾਂ, ਛੁੱਟੀ ਕਰ। ਕੰਮ ਕੀ ਕਰਦਾ ਬਾਈ ਤੂੰ?
ਰੰਗ ਪੇਂਟ ਦਾ ਕਰਦੇ ਹਾਂ, ਦੱਸੋ।
ਦਿਹਾੜੀ ਤੇ ਗਏ?
ਹਾਂ, ਚਲੀ ਗਏ ਜੀ।
ਨਹੀਂ, ਚਿੱਟਾ ਲਾਉਣ ਵਾਲਿਆਂ ਨੂੰ ਕੀ ਕਹੋਗੇ ਤੁਸੀਂ?
80 ਰੁਪਏ।
ਚਿੱਟਾ ਲਾਉਣ ਵਾਲੇ ਜਿਹੜੇ ਨਸ਼ਾ ਕਰਨ ਵਾਲੇ।
ਚਿੱਟਾ ਲਾਉਣ ਭਰਾਵਾ, ਮੈਂ ਤਾਂ ਇੰਨਾ ਕਹਿੰਦਾ, ਇੱਕ 47 ਲੋ, ਜਿਹੜੇ ਵੇਚਦੇ ਆ, ਉਹਦੀ ਵੀ ਗੋਲੀ ਮਾਰ ਦੋ, ਜਿਹੜੇ ਪੀਂਦੇ ਆ, ਉਹਦੀ ਵੀ ਗੋਲੀ ਮਾਰ ਦੋ।
ਨਹੀਂ, ਜਿਹੜੇ ਵੇਚਣ ਵਾਲੇ ਵੱਡੇ ਮਗਰਮੱਛ, ਵੱਡੇ ਮਗਰਮੱਛ।
ਉਹ ਬਾਹਰ ਮੱਛ ਵਾਲਿਆਂ ਨੂੰ ਆ ਕਹੋ, ਇੱਕ ਕਿਸੇ ਟਾਈਮ ਤੇ ਮੈਂ ਦੇਖਿਆ ਸੀ, ਇਹ ਮੈਨੂੰ ਯਾਦ ਨਹੀਂ ਹੁਣ ਆ ਰਿਹਾ, ਕਦਾਫੀ ਸੀ, ਉਹਨੂੰ ਸਰੇਆਮ ਫਾਂਸੀ ਦਿੱਤੀ ਗਈ ਸੀ। ਇੱਕ ਚੜਾਏ ਚਲੇ ਗਏ, ਫਾਂਸੀ ਦੋ, ਦੂਜੇ ਨੂੰ ਵੀ ਪਤਾ ਲੱਗੇ।
ਕਿਹੜੇ ਨਸ਼ਾ ਵੇਚਣ ਵਾਲੇ ਵੱਡੇ ਮਗਰਮੱਛ ਜਿਨ੍ਹਾਂ ਨੂੰ ਤੂੰ ਕਹਿੰਦੇ AK-47 ਨਾਲ ਠੋਕਣਾ ਚਾਹੀਦਾ? ਕਿਹੜੇ ਆ?
ਇਹ ਬਥੇਰੇ ਆ ਭਾਈ, ਤੁਸੀਂ ਦੇਖ ਲਓ ਉਰੇ ਪੂਰੇ ਬਠਿੰਡੇ ਦੇ ਪੂਰੇ ਸ਼ਹਿਰ 'ਚ ਕੋਈ ਵੀ ਇਲਾਕਾ ਨਹੀਂ।
ਕਿਹੜੇ? ਪੁਲਿਸ ਨੂੰ ਕਿਉਂ ਨਹੀਂ ਦੱਸਦੇ ਤੁਸੀਂ? ਇਹ ਪੁਲਿਸ ਨੂੰ ਕਿਉਂ ਨਹੀਂ ਦੱਸਦੇ?
ਪੁਲਿਸ ਦੱਸਦਾ ਕਿ ਜਦੋਂ ਮਿਲਿਆ ਬੰਦਾ ਕੋਈ
ਹੁਣ ਮੂਡ ਹੈ ਨਹੀਂ ਦੱਸਣ ਦਾ, ਕੀ ਗੱਲ? ਹੁਣ ਦੱਸ ਦੋ, ਪੁਲਿਸ ਖੜੀ ਆ ਤੁਹਾਡੇ ਕੋਲੇ, ਵੱਡੇ ਅਫਸਰ ਖੜੇ ਆ।
ਦੱਸਾਂਗੇ ਪੁਲਿਸ ਨੂੰ। ਨਹੀਂ, ਆਪਾਂ ਨੂੰ ਪਤਾ ਨਹੀਂ, ਮੈਂ ਪੀਂਦਾ ਹੀ ਨਹੀਂ।
ਮੈਂ ਦਾਰੂ ਪੀਂਦਾ, ਉਹ ਠੇਕੇ ਵਾਲੇ ਪੀਂਦਾ ਮੈਂ ਉਹਦੇ।
ਨਾਲੇ ਤੂੰ ਕਹਿੰਦਾ ਵੀ ਘਰ ਤੋੜ ਤੇ ਜਾਂ ਤੋੜ ਤੇ, ਇਹ ਤੋਂ ਬਾਅਦ ਫੇਰ ਉਹ ਨਸ਼ਾ ਵੇਚਣਗੇ, ਜਿੰਨਾ ਮਰਜ਼ੀ ਉਹ ਕਰ ਲਓ।
ਤੁਸੀਂ ਫਿਰ ਕੱਲ ਨੂੰ ਆਓਗੇ ਉਰੇ?
ਮੈਂ ਹੁਣੇ ਖੜਾ ਤੇਰੇ ਕੋਲੇ, ਦੱਸ।
ਕੱਲ ਨੂੰ ਆਇਓ, ਸ਼ਾਮ ਨੂੰ ਆਇਓ।
ਕੱਲ ਵੀ ਆ ਜਾਊਂਗਾ ਹੁਣ 10 ਮਿੰਟਾਂ ਬਾਅਦ।
ਤੁਸੀਂ 10 ਮਿੰਟਾਂ ਬਾਅਦ ਹੀ ਆਇਓ, ਘਰ ਤੋੜ ਕੇ ਬਾਅਦ ਆ ਉਰੇ ਦੇਖ ਲਿਓ।
ਬਿਲਕੁਲ, ਸਾਡੇ ਨਾਲ ਐਸਪੀ ਸਿਟੀ ਨੇ ਵੀ ਗੱਲਬਾਤ
ਬਾਈ ਕਹਿੰਦਾ 30 ਰੁਪਏ ਦਾ ਪਊਆ ਪੀਣਾ ਕਹਿੰਦਾ ਮੈਂ,
ਤਾਂ ਲੋਕ ਨੇ ਸਾਰੇ ਇੱਥੇ ਆਪਣੇ ਆਪਣੇ,
ਕੋਈ 2000 ਦਾ ਖਰਚਾ ਨਹੀਂ ਹੈਗਾ ਚਿੱਟਾ ਪੀਣ ਵਾਲੇ ਆ ਜਿਹੜੇ ਕਹਿੰਦੇ।
ਮੈਨੂੰ ਕੋਈ ਡਰ ਨਹੀਂ।
ਤੇ ਜਿਹੜਾ ਇਹ ਧੋਬੀਆਣਾ ਬਸਤੀ ਹੈ, ਆਹ ਤੁਹਾਨੂੰ ਦਿਖਾ ਦਿੰਦੇ ਆ ਗਲੀ ਨੰਬਰ ਧੋਬੀਆਣਾ ਬਸਤੀ, ਗਲੀ ਨੰਬਰ ਧੋਬੀਆਣਾ ਨਗਰ, ਗਲੀ ਨੰਬਰ 1, ਇੱਥੇ ਕਾਰਵਾਈ ਹੋਈ ਹੈ। ਇਹ ਤੀਜੀ ਵਾਰ ਲਗਭਗ ਇਹ ਪੱਧਰ ਕਰ ਦੇਣਾ, ਪਲਾਟ ਬਣਾ ਦੇਣੇ ਕਹਿੰਦੇ ਇੱਥੇ, ਕਿਉਂਕਿ ਜ਼ਿਆਦਾਤਰ ਇੱਥੇ ਨਜਾਇਜ਼ ਕਬਜ਼ੇ ਤੇ ਨਾਲ ਹੀ ਉਹਨਾਂ ਦੇ ਨਸ਼ਿਆਂ ਦੇ ਵਿੱਚ ਕੇਸ ਵੀ ਦਰਜ ਨੇ। ਤੇ ਜਿਹੜੇ ਲੋਕ ਨੇ ਇੱਥੋਂ ਦੇ, ਉਹ ਕਹਿੰਦੇ ਵੀ
ਧੋਬੀਆਣਾ ਬਸਤੀ ਦੀ।
ਮੁਕੱਦਮੇ ਦਰਜ ਕੀਤੇ ਨੇ ਤੇ 1973 ਜਿਹੜੇ ਬੰਦੇ ਨੇ ਅਸੀਂ ਜਿਹੜੇ ਜੇਲ੍ਹਾਂ ਦੇ ਵਿੱਚ ਡੱਕੇ ਨੇ। ਇਹਨਾਂ ਦੇ ਵਿੱਚ 68 ਬੰਦੇ ਐਸੇ ਨੇ ਜਿਨ੍ਹਾਂ ਜਿਹੜੇ ਕਮਰਸ਼ੀਅਲ ਕੁਆਂਟੀਟੀ ਜਾਂ ਹੈਵੀ ਕੁਆਂਟੀਟੀ ਦੇ ਵਿੱਚ ਜਿਹੜੇ ਹੈਗੇ ਨੇ ਦਰਜ ਰਜਿਸਟਰ ਕਰਨੇ ਪਾਏ ਗਏ ਨੇ ਤੇ ਹੁਣ ਜੇਲ੍ਹ ਦੇ ਵਿੱਚ ਡੱਕੇ ਹੋਏ ਨੇ। ਇਸ ਤੋਂ ਇਲਾਵਾ 2023 ਤੋਂ ਲੈ ਕੇ ਹੁਣ ਤੱਕ ਅਸੀਂ 14 ਕਰੋੜ ਦੇ ਕਰੀਬ ਪ੍ਰਾਪਰਟੀ ਜਿਹੜੀ ਫਰੀਜ਼ ਕੀਤੀ ਹੈ, ਜਿਹੜੀ ਨਸ਼ਾ ਤਸਕਰਾਂ ਨੇ ਆਪਦੀ ਕਾਲੀ ਕਮਾਈ ਕਰਕੇ ਜਿਹੜੀ ਹੈਗੀ ਬਣਾਈ ਸੀਗੀ ਤੇ ਉਸ ਦੇ ਉੱਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਇਹ ਪਾਇਆ ਗਿਆ ਕਿ ਇਸ ਚੀਜ਼ ਜਿਹੜੀ ਹੈਗੀ ਹੈ ਇਲੀਗਲ ਟ੍ਰੇਡ ਆਫ ਡਰੱਗਸ ਰਾਹੀਂ ਜਿਹੜੀ ਕਮਾਈ ਗਈ ਸੀਗੀ, ਸੋ ਉਸ ਨੂੰ ਫਰੀਜ਼ ਕਰਵਾਇਆ ਗਿਆ ਤੇ ਉਹਨਾਂ ਦੇ ਖਿਲਾਫ ਵੀ ਜਿਹੜਾ ਸਖਤ ਐਕਸ਼ਨ ਲਿਆ ਗਿਆ।
ਇਸ ਔਰਤ ਦੇ ਕਿੰਨੇ ਪਰਚੇ ਜੀ?
ਇਸ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ ਐਨਡੀਪੀਐਸ ਐਕਟ ਦਾ, ਪਰ ਇਸ ਤੋਂ ਇਲਾਵਾ ਇਸ ਦੇ ਖਿਲਾਫ ਸਿਵਲ ਲਾਈਨ ਥਾਣੇ ਦੇ ਵਿੱਚ ਅਕਸਰ ਸ਼ਿਕਾਇਤ ਮਿਲਦੀ ਰਹਿੰਦੀ ਸੀ ਕਿ ਡਰੱਗਸ ਦੇ ਵਿੱਚ ਹੈਰੋਇਨ ਦੀ ਸਪਲਾਈ ਹੁਣ ਵੀ ਕਰ ਰਹੀ ਹੈ।
ਐਸਪੀ ਸਾਹਿਬ, ਜੇ ਗੱਲ ਕੀਤੀ ਜਾਵੇ, ਇਹ ਕਹਿ ਰਹੇ ਆ ਵੀ ਸਰਕਾਰੀ ਪ੍ਰਸ਼ਾਸਨ ਕਾਰਵਾਈ ਕਰ ਰਿਹਾ ਹੈ, ਇੱਥੇ ਕੋਈ ਨਸ਼ਾ ਨਹੀਂ ਵਿਕਦਾ।
ਇਹ ਦੇਖੋ, ਤੁਹਾਡੇ ਸਾਹਮਣੇ ਖੁਦ ਵੀ ਆਪ ਹੀ ਮੰਨਿਆ ਕਿ ਪਹਿਲਾਂ ਵੀ ਜਿਹੜੀ ਸੀ ਉਹਦੇ ਵਿੱਚ ਲੱਗਿਆ ਹੋਇਆ ਸੀਗਾ ਤੇ
ਕਿਵੇਂ ਇੱਕ ਦੋ ਹੈਗੇ ਉਹਨੇ ਉਹ ਕਰਦੇ ਸ਼ਾਸੀ ਜੈਸਾ ਉਹਨਾਂ ਮੀਟਿੰਗ ਕਰ ਲੈਣੀ ਹੈ ਜੇ ਸਾਡੇ ਮੁਲਾਜ਼ਮ ਡਿਊਟੀ ਤੇ ਲਾਉਂਦੇ ਆ, ਮੁਲਾਜ਼ਮ ਉਹਦੇ ਡਿਊਟੀ ਤੇ ਜਾਂ ਘਰੇ ਬੈਠਾ ਤਾਂ ਕੋਈ ਆਪ ਦੇਖਣਾ ਪਬਲਿਕ ਲੱਗਿਆ ਹੋਇਆ।
ਸੋ ਡੈਫੀਨਿਟਲੀ ਤੁਹਾਨੂੰ ਵੀ ਇਸ ਚੀਜ਼ ਦਾ ਪਤਾ ਲੱਗ ਗਿਆ ਹੋਊਗਾ ਕਿ ਇਹ ਜਿਹੜਾ ਬੰਦਾ ਹੈਗਾ ਪਹਿਲਾਂ ਵੀ ਇਹ ਨਸ਼ੇ ਦੀ ਤਸਕਰੀ ਕਰਦਾ ਸੀਗਾ ਆਪ ਵੀ, ਤੇ ਹੁਣ ਵੀ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਕਾਰੋਬਾਰ ਦੇ ਵਿੱਚ ਅੱਜ ਵੀ ਲੱਗਿਆ ਹੋਇਆ।
ਐਸਪੀ ਸਾਹਿਬ, ਲੋਕਾਂ ਦਾ ਸਵਾਲ ਹੈਗਾ, ਏਸੀ ਏਰੀਆ ਦੇ ਵਿੱਚ ਕਿਉਂ ਕਾਰਵਾਈ ਹੁੰਦੀ ਹੈ?
ਵਾਰਨਿੰਗ ਕਿੱਥੇ ਦਾ ਜੀ?
ਸ਼ਹਿਰ ਤੇ ਹੋਰ ਵੀ ਏਰੀਆ ਹੈਗੇ ਨਸ਼ਾ ਵਿਕਦਾ।
ਦੇਖੋ, ਸ਼ਹਿਰ ਦੇ ਤੁਸੀਂ ਨਿਵਾਸੀ, ਤੁਹਾਨੂੰ ਪਤਾ ਕਿ ਜਿਹੜਾ ਧੋਬੀਆਣਾ ਬਸਤੀ ਸੀਗੀ ਕਾਫੀ ਬਦਨਾਮ ਸੀਗੀ, ਕਾਫੀ ਜ਼ਿਆਦਾ ਇੱਥੇ ਲੋਕ ਜਿਹੜੇ ਇਸ ਨਸ਼ਾ ਤਸਕਰੀ ਦੇ ਵਿੱਚ ਲੱਗੇ ਹੋਏ ਸੀ, ਕਾਫੀ ਸ਼ਿਕਾਇਤਾਂ ਵੀ ਸਾਨੂੰ ਮਿਲਦੀਆਂ ਸੀਗੀਆਂ। ਸੋ ਪਾਰਟਿਕੂਲਰਲੀ ਇਹਨੂੰ ਹੌਟਸਪੌਟ ਤੌਰ ਤੇ ਅਸੀਂ ਲਾਉਣਾ ਸੀਗਾ ਤੇ ਇੱਥੇ ਕਾਫੀ ਜ਼ਿਆਦਾ ਫੋਕਸ ਕੀਤਾ ਸੀਗਾ ਅਸੀਂ ਤੇ ਤਕਰੀਬਨ ਅਸੀਂ 20 ਦੇ ਕਰੀਬ ਜਿਹੜੇ ਹੈਗੇ ਨੇ FIRs ਵੀ ਰਜਿਸਟਰ ਕੀਤੇ ਨੇ, ਜਿਸ ਦੇ ਵਿੱਚ NDPS act ਦੇ ਤਹਿਤ ਰਿਕਵਰੀਜ਼ ਵੀ ਦਰਜ ਹੋਈਆਂ ਨੇ। ਸੋ ਉਸ ਤੋਂ ਇਲਾਵਾ ਵੀ ਜਿਹੜੇ ਹੈਗੇ ਨੇ ਅਸੀਂ ਜਿਹੜੀ ਜੋ ਸਰਕਾਰੀ ਜਗ੍ਹਾ ਦੇ ਉੱਪਰ ਜਿਹੜੇ ਨਜਾਇਜ਼ ਕਬਜ਼ੇ ਸੀਗੇ ਉਹ ਵੀ ਅਸੀਂ ਚੌਥੀ ਪੜਾਅ ਦੇ ਵਿੱਚ ਅਸੀਂ ਇੱਥੇ ਆਏ ਹਾਂ ਤਾਂ ਜਿਹੜੇ ਗਲੀ ਨੰਬਰ 1 ਜਿੱਥੇ ਕਾਫੀ ਨਜਾਇਜ਼ ਕਬਜ਼ੇ ਸੀਗੇ, ਉਹਨਾਂ ਨੂੰ ਵੀ ਖਾਲੀ ਕਰਵਾਇਆ ਗਿਆ।
ਲਾਸਟ ਸਵਾਲ ਹੈਗਾ, ਇਹ ਕਿੰਨੇ ਕੁ ਘਰ ਇਸ ਗਲੀ ਦੇ ਵਿੱਚ ਕਾਰਵਾਈ ਹੋ ਚੁੱਕੀ ਹੈ ਤੇ ਕਿਹੜੀ ਕਿਹੜੀ ਟੀਮ ਆਈ ਹੈ ਤੁਹਾਡੇ?
ਇੱਥੇ ਅਸੀਂ 4 ਦੇ ਕਰੀਬ ਜਿਹੜੇ ਹੈ ਘਰ ਜਿਹੜੇ ਨੇ ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਉਹ ਹਟਵਾਇਆ ਗਿਆ ਤੇ ਸਾਡੇ ਨਾਲ ਪੁੱਡਾ ਦੇ ਅਫੀਸ਼ੀਅਲਸ ਨੇ, ਸਿਵਲ ਐਡਮਿਨਿਸਟ੍ਰੇਸ਼ਨ ਦੇ ਤਹਿਸੀਲਦਾਰ ਸਾਹਿਬ ਨੇ ਤੇ ਨਾਲ ਸਾਡੇ ਡੀਐਸਪੀ ਸਿਟੀ 2 ਸਰਬਜੀਤ ਸਿੰਘ ਦੇ ਨਾਲ 50 ਦੇ ਕਰੀਬ ਪੁਲਿਸ ਮੁਲਾਜ਼ਮ ਡਿਪਲੋਏ ਕੀਤੇ ਗਏ ਨੇ।
ਕੀ ਕਹਿਣਾ ਚਾਹੁੰਦੇ ਹੋ ਖਾਸ ਕਰ ਨਸ਼ਾ ਤਸਕਰਾਂ ਨੂੰ?
ਡੈਫੀਨੇਟਲੀ ਜਿਹੜਾ ਵੀ ਬੰਦਾ ਗਲਤ ਕੰਮ ਦੇ ਵਿੱਚ ਲੱਗਿਆ, ਉਸ ਨੂੰ ਬਖਸ਼ਿਆ ਨਹੀਂ ਜਾਊਗਾ ਤੇ ਉਸ ਦੇ ਖਿਲਾਫ ਸਖਤ ਐਕਸ਼ਨ ਜਿਹੜਾ ਲਿਆ ਜਾਊਗਾ।
ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬਠਿੰਡਾ ਪੁਲਿਸ ਵੱਲੋਂ।
ਸਤਿ ਸ਼੍ਰੀ ਅਕਾਲ ਭਾਈਜਾਨ।
ਐਸਪੀ ਸਾਹਿਬ ਨੇ ਕਿਹਾ ਕਿ ਜਿਹੜਾ ਵੀ ਇੱਥੇ ਨਸ਼ਾ ਕੋਈ ਵੇਚਦਾ ਹੈ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਇਸੇ ਤਰ੍ਹਾਂ ਇਸ ਗਲੀ ਦੇ ਵਿੱਚ ਪਹਿਲਾਂ ਵੀ ਤਿੰਨ ਵਾਰੀ ਕਾਰਵਾਈ ਹੋ ਚੁੱਕੀ ਹੈ, ਚੌਥੀ ਵਾਰ ਸੀ ਇਹ, ਚੌਥੇ ਪੜਾਅ ਦੇ ਵਿੱਚ ਜਿਹੜਾ ਹੈਗਾ। ਇਸ ਤੋਂ ਇਲਾਵਾ ਬੀੜ ਤਲਾਬ ਬਸਤੀ ਦੇ ਵਿੱਚ ਤੇ 25 ਗਜ ਕੁਆਟਰ ਸੀਗੇ ਜਿਹੜੇ, ਉੱਧਰ ਵੀ ਜਿਹੜੀ ਹੈ ਕਾਰਵਾਈ ਪਹਿਲਾਂ ਹੋ ਚੁੱਕੀ ਹੈ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ।